ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ। ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel dairy information ਪਸ਼ੂਆਂ ਦੀ ਜਾਣਕਾਰੀ ਉੱਤੇ। ਦੋਸਤੋ, ਅੱਜ ਆਪਾਂ ਇੱਕ ਫਾਰਮ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਇਹ ਇੱਕ ਮੱਝਾਂ ਅਤੇ ਗਾਵਾਂ ਦਾ ਮਿਕਸ ਫਾਰਮ ਆ। ਕਈ ਵੀਰਾਂ ਦੇ ਫੋਨ ਅਤੇ ਕਮੈਂਟਸ ਆਏ ਵੀ ਮੱਝਾਂ ਤੇ ਗਾਵਾਂ ਦੇ ਮਿਕਸ ਇਕੱਠੇ ਫਾਰਮ ਦੀ ਕੋਈ ਵੀਡੀਓ ਸ਼ੂਟ ਕੀਤੀ ਜਾਵੇ, ਕਿਉਂਕਿ ਕਈ ਵੀਰ ਜਿਹੜੇ ਆਪਣੇ ਨਾਲ ਜੁੜੇ ਆ ਜੀ, ਉਹ ਗਾਵਾਂ ਵਿੱਚ ਇੰਟਰਸਟਡ ਆ ਤੇ ਕਈ ਮੱਝਾਂ ਰੱਖਣ ਵਿੱਚ ਇੰਟਰਸਟਡ ਆ। ਸੋ ਆਪਾਂ ਇੱਕ ਇਹੋ ਜਿਹੇ ਫਾਰਮ ਦੀ ਚੋਣ ਕਰੀ ਆ ਜਿੱਥੇ ਆਪਾਂ ਨੂੰ ਦੋਵੇਂ ਤਰ੍ਹਾਂ ਦੇ ਜਾਨਵਰ ਰੱਖੇ ਹੋਏ ਮਿਲਣਗੇ। ਆਪਾਂ ਬਾਈ ਜੀ ਤੋਂ ਪੂਰੀ ਜਾਣਕਾਰੀ ਲਵਾਂਗੇ ਜੀ, ਆਪਾਂ ਇਹਨਾਂ ਦਾ ਫਾਰਮ ਵੀ ਦਿਖਾਵਾਂਗੇ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਆਪਣਾ ਨਾਮ ਤੇ ਆਪਣੇ ਪਿੰਡ ਦਾ ਨਾਮ ਦੱਸੋ ਜੀ।
ਮੇਰਾ ਨਾਮ ਬਾਈ ਜੀ ਅੰਮ੍ਰਿਤਪਾਲ, ਪਿੰਡ ਆਪਣਾ ਤੁੰਗ ਵਾਲੀ ਹੈ।
ਹਾਂਜੀ, ਠੀਕ ਹੈ ਜੀ।
ਪਿੰਡ ਤੋਂ ਬਾਹਰ-ਬਾਹਰ ਆਪਣਾ ਹੀ ਫਾਰਮ ਰਹਿ ਜਾਂਦਾ ਹੈਗਾ ਖੇਤਾਂ ਦੇ ਵਿੱਚ।
ਬਿਲਕੁਲ ਜੀ। ਬਾਈ ਜੀ, ਦੇਖ ਸਕਦੇ ਹਾਂ ਤੁਹਾਡਾ ਬਹੁਤ ਹੀ ਵਧੀਆ ਮੈਨੇਜਮੈਂਟ ਹੈ ਜੀ ਤੇ ਵਧੀਆ ਤਰੀਕੇ ਨਾਲ ਤੁਸੀਂ ਆਪਣਾ ਇਹ ਡੇਅਰੀ ਫਾਰਮ ਚਲਾ ਰਹੇ ਹੋ।
ਧੰਨਵਾਦ। ਹਾਂਜੀ,
ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਵੀ ਤੁਸੀਂ ਕਿੰਨੇ ਸਮੇਂ ਤੋਂ ਇਸ ਕਿੱਤੇ ਨਾਲ ਜੁੜੇ ਹੋਏ ਹੋ ਜੀ?
ਇਹ ਬਾਈ ਜੀ ਆਪਾਂ ਕੱਲਾ ਗਾਵਾਂ ਦਾ ਸਟਾਰਟ ਕੀਤਾ ਸੀਗਾ ਸ਼ੁਰੂਆਤ 'ਚ।
ਬਿਲਕੁਲ ਜੀ।
ਉਹ ਆਪਾਂ 2018 'ਚ ਸ਼ੁਰੂ ਕੀਤਾ ਸੀਗਾ ਅਤੇ ਉਸ ਤੋਂ ਬਾਅਦ ਆਪਾਂ ਜਿੰਨੀ ਕੁ ਬਰੀਡ ਆਪਣੇ ਘਰ ਦੀ ਹੈ, ਸਾਰੀਆਂ ਵੱਛੀਆਂ ਜਾਂ ਮੱਝਾਂ, ਇੱਕ ਦੋ ਮੱਝਾਂ ਲੈ ਕੇ ਆਂਦੀਆਂ ਸੀ, ਬਸ ਉਹ ਤੋਂ ਬਾਅਦ ਨਾਲ ਮੱਝਾਂ ਦਾ ਕਰ ਲਿਆ ਜੀ।
ਠੀਕ ਹੈ ਜੀ। ਜੇ ਸ਼ੁਰੂ ਦੀ ਗੱਲ ਕਰੀਏ, ਤੁਸੀਂ ਕਿੰਨੀ ਗਾਂ ਤੋਂ ਸ਼ੁਰੂ ਕਰਿਆ ਸੀ ਵੀ ਪਹਿਲਾਂ?
ਆਪਾਂ ਬਾਈ ਜੀ ਤਿੰਨ ਗਾਵਾਂ ਪਹਿਲਾਂ ਘਰੇ ਹੀ ਰੱਖੀਆਂ ਹੁੰਦੀਆਂ ਸੀ, ਉਹਨਾਂ ਤੋਂ ਸਟਾਰਟ ਕੀਤਾ ਹੈਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਬਸ ਉਹਨਾਂ ਦੀਆਂ ਬੱਚੀਆਂ।
ਇਹ ਬਾਕੀ ਤੁਹਾਡੀ ਸਾਰੀ ਆਪਣੀ ਬਰੀਡ ਹੈ ਜੀ?
ਹਾਂ ਬਾਈ ਜੀ, ਲਗਭਗ ਆਪਣੀ ਖੁਦ ਦੀ ਬਰੀਡ ਹੈ, ਜਾਂ ਕੋਈ ਆਪਾਂ ਬਸ ਗਾਂ ਕੋਈ ਰਿਸ਼ਤੇਦਾਰ ਤੋਂ ਲੈ ਕੇ ਆਂਦੀ, ਉਹ ਗੱਲ ਵੱਖਰੀ ਹੈ, ਪਰ ਆਪਾਂ ਕੋਈ ਸਪੈਸ਼ਲ ਖਰੀਦੀ ਨਹੀਂ ਹੈ ਬਰੀਡ ਬਣਾਉਣ ਵਾਸਤੇ, ਸਾਰੀ ਆਪਣੀ ਆਪ ਦੀ ਖੁਦ ਦੀ ਬਰੀਡ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੁਹਾਡੇ ਕੋਲੇ ਇਸ ਟਾਈਮ ਫਾਰਮ ਵਿੱਚ ਕਿੰਨੀਆਂ ਗਾਵਾਂ ਤੇ ਕਿੰਨੀਆਂ ਮੱਝਾਂ ਜੀ?
ਆਪਣੇ ਕੋਲੇ ਬਾਈ ਜੀ ਜਿਹੜੀਆਂ ਚਵਾਈ ਵਾਲੀਆਂ 20 ਕੁ ਗਾਵਾਂ ਨੇ ਟੋਟਲ, ਆਪਣੇ ਵੱਛੀਆਂ ਗਾਵਾਂ ਦੇ ਨਗ ਹੋਣਗੇ 40 ਕੁ ਅਤੇ 10 ਕੁ ਆਪਣੇ ਕੋਲੇ ਮੱਝਾਂ ਦੇ ਨਗ ਨੇ, ਜਿਹਦੇ ਵਿੱਚ 4 ਮੱਝਾਂ ਦੁੱਧ ਵਾਲੀਆਂ ਨੇ, ਬਾਕੀ ਝੋਟੀਆਂ ਨੇ ਜਾਂ ਕੱਟੀਆਂ ਨੇ ਛੋਟੀਆਂ।
ਠੀਕ ਹੈ ਜੀ। ਟੋਟਲ ਤੁਸੀਂ 50 ਗਾਵਾਂ, ਮੱਝਾਂ ਗਾਵਾਂ ਦਾ ਫਾਰਮ ਚਲਾ ਰਹੇ ਹੋ।
ਹਾਂ ਟੋਟਲ ਬਾਈ ਜੀ 50 ਕੁ ਦੇ ਕਰੀਬ ਆਪਣੇ ਨਗ ਹੈਗੇ ਆ।
ਠੀਕ ਹੈ ਜੀ। ਬਾਈ ਜੀ, ਜਿਵੇਂ ਤੁਹਾਡੇ ਕੋਲੇ 20 ਤੋਂ 21 ਗਾਵਾਂ ਤੇ 4-5 ਮੱਝਾਂ ਦੁੱਧ ਤੇ ਚੱਲ ਰਹੀਆਂ, ਟੋਟਲ ਤੁਹਾਡੇ ਫਾਰਮ ਤੇ ਕਿੰਨਾ ਦੁੱਧ ਪ੍ਰੋਡਿਊਸ ਹੋ ਜਾਂਦਾ ਇੱਕ ਦਿਨ ਦਾ, ਇਹਦੇ ਬਾਰੇ ਸਾਨੂੰ ਦੱਸੋ ਜੀ।
ਹਾਂਜੀ ਹਾਂਜੀ ਬਾਈ ਜੀ, ਟੋਟਲ ਬਾਈ ਜੀ ਇਕੱਲਾ ਗਾਵਾਂ ਦਾ ਆਪਣੇ ਕੋਲੇ 430 ਕੁ ਲੀਟਰ ਦੇ ਕਰੀਬ ਹੋ ਜਾਂਦਾ, ਜਿਹਦੇ ਵਿੱਚੋਂ ਆਪਾਂ 200 ਲੀਟਰ ਦਾ ਵੇਰਕਾ ਨੂੰ ਦੇ ਦਿੰਦੇ ਹਾਂ ਅਤੇ ਬਾਕੀ ਆਪਣੀ ਲੋਕਲ ਸੇਲ ਆ ਬਠਿੰਡੇ ਸ਼ਹਿਰ 'ਚ ਘਰਾਂ 'ਚ ਪਾਉਂਦੇ ਹਾਂ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਡਾਇਰੈਕਟ ਸਪਲਾਈ ਵੀ ਕਰਦੇ ਹੋ ਤੁਸੀਂ?
ਹਾਂ ਬਾਈ ਜੀ, ਡਾਇਰੈਕਟ ਕਰਦੇ ਹਾਂ ਆਪਾਂ, ਉਹਦੇ ਵਿੱਚ ਆਪਾਂ ਨੂੰ ਰੇਟ ਵਧੀਆ ਮਿਲ ਜਾਂਦਾ ਗਾ, ਜਿਹਦੇ ਵਿੱਚ ਆਪਾਂ ਨੂੰ ਗਾਵਾਂ ਦਾ 50 ਕੁ ਰੁਪਏ, ਮੱਝਾਂ ਦਾ 75 ਰੁਪਏ ਸ਼ਹਿਰ ਦਾ ਰੇਟ ਮਿਲ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮੱਝਾਂ ਦਾ ਆਪਣੇ ਕੋਲੇ ਦੋਨੋਂ ਟਾਈਮ ਦਾ 30 ਕੁ ਲੀਟਰ ਦੁੱਧ ਆਪਣੇ ਕੋਲੇ ਖੁਦ ਦਾ ਅਤੇ 30 ਕੁ ਲੀਟਰ ਦੁੱਧ ਆਪਾਂ ਬਾਹਰੋਂ ਪਰਚੇਜ ਕਰ ਲੈਂਦੇ ਹੈਗੇ ਆਪਣੇ ਦੋਸਤ ਦਾ।
ਠੀਕ ਹੈ ਜੀ। ਬਿਲਕੁਲ ਜੀ।
ਹਾਂਜੀ, ਉਹਦੇ ਵਿੱਚ ਆਪਾਂ ਨੂੰ ਰੇਟ ਵਧੀਆ ਮਿਲ ਜਾਂਦਾ ਸ਼ਹਿਰ ਦਾ ਜੀ।
ਜਿਹੜਾ ਵੀ ਆਪਣੀ ਵੀਡੀਓ ਦੇਖ ਰਿਹਾ, ਉਹਦਾ ਮੇਨ ਸਵਾਲ ਇਹ ਹੁੰਦਾ ਕਿ ਤੁਸੀਂ ਗਾਵਾਂ ਦਾ ਫਾਰਮ ਜਿਵੇਂ ਚਲਾ ਰਹੇ ਹੋ, ਇਹਦੇ ਨਾਲ ਮੱਝਾਂ ਰੱਖਣ ਦਾ ਕੋਈ ਖਾਸ ਕਾਰਨ ਵੀ ਦੁੱਧ ਦੀ ਕੁਆਲਿਟੀ ਵਧੀਆ ਬਣ ਸਕੇ?
ਹਾਂਜੀ, ਹਾਂਜੀ। ਬਾਕੀ ਐ ਨਾ ਬਾਈ ਜੀ, ਮੱਝ ਦੇ ਦੁੱਧ ਦਾ ਗਾਹਕ ਬਹੁਤ ਆ। ਜੇ ਆਪਾਂ ਇਕੱਲਾ ਗਾਵਾਂ ਦੁੱਧ ਸੇਲ ਕਰੀਏ ਤਾਂ ਆਪਣਾ ਲਾਗਤ ਘਟਦੀ ਹੈ ਤੇ ਫਿਰ ਮੱਝਾਂ ਦਾ ਦੁੱਧ ਨਾਲ ਲੱਗ ਕੇ ਆਪਣੀ ਲਾਗਤ ਵੱਧ ਜਾਂਦੀ ਹੈ।
ਹਾਂਜੀ।
ਬਾਕੀ ਰੇਟ ਵਧੀਆ ਮਿਲ ਜਾਂਦਾ ਹੈ। ਗਾਹਕ ਨੂੰ ਦੋਨੇ ਚੀਜ਼ਾਂ ਚਾਹੀਦੀਆਂ, ਮੱਝਾਂ ਦਾ ਵੀ ਚਾਹੀਦਾ, ਗਾਵਾਂ ਦਾ ਵੀ ਚਾਹੀਦਾ। ਜਿਹੜੇ ਸ਼ਹਿਰ ਦੇ ਵਿੱਚ ਹੈ ਉਹ।
ਤੁਸੀਂ ਮੱਝਾਂ ਤੇ ਗਾਵਾਂ ਦੀ ਡਾਇਰੈਕਟ ਸੇਲ ਦਾ ਰੇਟ ਦੱਸਤਾ, ਤੇ ਵੇਰਕਾ ਤੁਹਾਡੇ ਤੋਂ ਕਿਹੜੇ ਰੇਟ ਤੇ ਦੁੱਧ ਖਰੀਦ ਰਹੀ ਹੈ ਜੀ?
ਵੇਰਕਾ ਦਾ ਬਾਈ ਜੀ ਆਪਾਂ ਨੂੰ ਹੁਣ ਰੇਟ ਜਿਹੜਾ ਹੁਣ ਬਿੱਲ ਬਣ ਕੇ ਆਇਆ ਉਹ 36 ਰੁਪਏ ਕੁਛ ਪੈਸੇ ਆਇਆ, ਮੰਨ ਲਓ 36 ਰੁਪਏ 50 ਕੁ ਪੈਸੇ, ਜਿਹਦੇ ਵਿੱਚ ਆਪਣੀ 3.7 3.5 ਫੈਂਟ ਹੁੰਦੀ ਹੈ ਤੇ 8.2 SNF ਹੁੰਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਉਹਦਾ ਰੇਟ ਆਪਾਂ ਨੂੰ ਇਹ ਮਿਲ ਜਾਂਦਾ ਹੈ।
ਬਿਲਕੁਲ। ਹਾਂਜੀ।
ਜੇਕਰ ਇਸ ਤੋਂ ਆਪਾਂ ਦੁੱਧ ਜ਼ਿਆਦਾ ਦੇਵਾਂਗੇ ਉਹਨਾਂ ਨੂੰ ਤਾਂ ਉਹਦੇ 'ਚ ਆਪਾਂ ਨੂੰ ਰੇਟ ਹੋਰ ਵੀ ਮਿਲ ਜੇ। ਆਪਣਾ ਇਹ 100 ਮੰਨ ਲਓ 200 ਲੀਟਰ ਦੇ ਕਰੀਬ ਦਿੰਦੇ ਹਾਂ ਆਪਾਂ, ਉਹਦਾ ਰੇਟ ਆ ਇਹ। ਜੇ ਆਪਾਂ ਪੂਰਾ ਦੁੱਧ ਉਹਨਾਂ ਨੂੰ ਦਿੰਦੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਬੋਨਸ ਵੀ ਮਿਲਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਜਿਵੇਂ ਆਪਾਂ ਦੁੱਧ ਜ਼ਿਆਦਾ, ਜਿਵੇਂ 4 ਕੁਆਂਟਲ ਤੋਂ ਪਲੱਸ ਜੇ ਤੁਸੀਂ ਸਾਰਾ ਦੁੱਧ ਉਹਨਾਂ ਨੂੰ ਵੇਚਣਾ ਹੋਵੇ ਤਾਂ ਉਹਦੇ ਨਾਲ ਜਿਹੜਾ ਬੋਨਸ ਆ ਉਹ ਇਨਕਰੀਜ਼ ਹੋਊਗਾ, ਦੁੱਧ ਦੇ ਰੇਟ 'ਚ ਫਰਕ ਪਊ।
ਹਾਂਜੀ। ਹਾਂ ਬਾਈ ਜੀ, ਇਨਕਰੀਜ਼ ਹੋਊਗਾ ਬਾਈ ਜੀ। ਉਹਦੇ 'ਚ ਆਪਾਂ ਨੂੰ ਮੰਨ ਲਓ 3 ਕੁ ਰੁਪਏ ਆਪਾਂ ਨੂੰ ਹੋਰ ਬੋਨਸ ਮਿਲ ਜੂਗਾ ਉਹਦੇ ਵਿੱਚ।
ਹਾਂ, ਕਈ ਫਾਰਮਾਂ 'ਤੇ ਅਸੀਂ ਜੋ ਜਾਂਦੇ ਹਾਂ ਉੱਥੇ ਐਂ ਸੁਣਦੇ ਹਾਂ ਵੀ 38 ਤੋਂ 40 ਰੁਪਏ ਦੁੱਧ ਉਹਨਾਂ ਦਾ ਸੇਲ ਹੋ ਰਿਹਾ।
ਹਾਂ ਬਾਈ ਜੀ, ਉਹ ਫਿਰ ਆਪਾਂ ਨੂੰ ਜਿਵੇਂ ਜਿਵੇਂ ਆਪਾਂ ਕੁਆਂਟਿਟੀ ਵਧਾਵਾਂਗੇ, ਹਾਂ, ਉਹਦਾ ਫਰਕ ਪੈ ਜਾਂਦਾ ਬਾਈ ਜੀ, ਉਹਦੇ ਵਿੱਚ ਆਪਾਂ ਨੂੰ ਰੇਟ ਵਧੀਆ ਮਿਲ ਜਾਂਦਾ।
ਜ਼ਿਆਦਾ ਕੁਆਂਟਿਟੀ ਕਰਕੇ ਉਹ ਚੀਜ਼ ਦਾ ਫਰਕ ਪੈ ਜਾਂਦਾ। ਠੀਕ ਠੀਕ ਹੈ ਜੀ। ਬਾਈ ਜੀ, ਤੁਹਾਡੇ ਫਾਰਮ ਦੀ ਟੌਪ ਗਾਂ ਜਿਹੜੀ ਆਪਣੇ ਪੀਕ 'ਤੇ ਚੱਲ ਰਹੀ ਹੋਵੇ, ਹਾਈ ਯੀਲਡ 'ਤੇ, ਵੀ ਆਪਾਂ ਵੱਧ ਤੋਂ ਵੱਧ ਦੁੱਧ ਦੇਣ ਵਾਲੀ ਗਾਂ ਕਿੰਨੇ ਲੀਟਰ 'ਤੇ ਹੈ ਜੀ ਤੁਹਾਡੇ ਕੋਲ?
ਠੀਕ ਹੈ ਬਾਈ ਜੀ। ਹਾਂਜੀ। ਆਪਣੇ ਕੋਲੇ ਵੱਧ ਤੋਂ ਵੱਧ ਬਾਈ ਜੀ 46-47 ਲੀਟਰ ਦੁੱਧ ਦੇ ਰਹੀ ਹੈ, ਤੀਜੇ ਸੂਏ ਆਪਣੀ ਘਰ ਦੀ। ਅਤੇ ਇੱਕ ਪਹਿਲੇ ਸੂਏ ਹੈਗੀ, ਉਹ 32-33 ਲੀਟਰ 'ਤੇ ਚੱਲ ਰਹੀ ਹੈਗੀ, ਉਹ ਵੀ ਆਪਣੀ ਘਰ ਦੀ ਵੱਛੀ ਹੈ।
ਠੀਕ ਹੈ ਜੀ। ਐਵਰੇਜ ਫਾਰਮ ਦੀ ਕਿੰਨੇ ਲੀਟਰ 'ਤੇ ਪਹੁੰਚ ਜਾਂਦੀ ਹੈ ਜੀ ਤੁਹਾਡੀ?
ਐਵਰੇਜ ਬਾਈ ਜੀ ਆਪਣੀ ਜਿਵੇਂ ਸਰਦੀਆਂ ਸੀ ਹੁਣ 23-24 ਲੀਟਰ ਆ ਗਈ ਸੀਗੀ। ਆਪਾਂ ਜਦੋਂ ਦੁੱਧ ਨਾਪਦੇ ਹਾਂ, 5-7 ਦਿਨਾਂ ਬਾਅਦ ਤੋਲਦੇ ਹਾਂ, ਤਾਂ ਉਹਦੇ ਵਿੱਚ 23-24 ਲੀਟਰ ਤੱਕ ਆਪਣੀ ਐਵਰੇਜ ਚਲੀ ਜਾਂਦੀ ਹੈ ਟੋਟਲ ਪਸ਼ੂਆਂ ਦੀ।
ਠੀਕ ਹੈ। ਬਹੁਤ ਵਧੀਆ ਐਵਰੇਜ ਤੁਹਾਡੀ ਚੱਲ ਰਹੀ ਹੈ ਜੀ।
ਐਵਰੇਜ ਬਹੁਤ ਵਧੀਆ।
ਹਾਂਜੀ, ਬਾਕੀ ਤੁਸੀਂ ਅੱਗੇ ਬਰੀਡ ਵਿੱਚ ਵੀ ਸੁਧਾਰ ਕਰ ਰਹੇ ਹੋ ਅਤੇ ਇਹ ਐਵਰੇਜ ਆਉਣ ਵਾਲੇ ਸਮੇਂ 'ਚ ਹੋਰ ਵੀ ਵਧੂਗੀ ਜੀ।
ਹਾਂ ਬਾਈ ਜੀ, ਹੋਰ ਵੀ ਮਿਲੂਗੀ, ਵਧੂਗੀ।
ਬਾਈ ਜੀ, ਤੁਸੀਂ ਵਧੀਆ ਦੁੱਧ ਪ੍ਰੋਡਿਊਸ ਕਰ ਰਹੇ ਹੋ, ਜਿਵੇਂ ਤੁਸੀਂ 45 ਪਲੱਸ ਕਿਹਾ ਵੀ ਤੁਹਾਡੇ ਕੋਲੇ ਗਾਂ ਦੁੱਧ ਦੇ ਰਹੀ ਆ।
ਹਾਂਜੀ।
ਬਰੀਡ ਤੁਹਾਡੇ ਕੋਲੇ ਵਧੀਆ ਹੈ ਹੀ।
ਹਾਂਜੀ।
ਆਪਾਂ ਅੱਗੇ ਜਾ ਕੇ ਸੀਮਨ ਬਾਰੇ ਵੀ ਗੱਲ ਕਰਾਂਗੇ, ਪਰ ਫੀਡ ਦਾ ਵੀ ਅਹਿਮ ਰੋਲ ਹੁੰਦਾ ਜੀ ਦੁੱਧ ਨੂੰ ਪ੍ਰੋਡਿਊਸ ਕਰਨ 'ਚ।
ਠੀਕ ਹੈ ਬਾਈ ਜੀ। ਹਾਂਜੀ।
ਹਾਂਜੀ, ਬਰੀਡ ਵੀ ਜ਼ਰੂਰੀ ਆ ਅਤੇ ਨਾਲ ਫੀਡ ਵੀ ਜ਼ਰੂਰੀ ਆ।
ਬਹੁਤ ਵੱਡਾ ਰੋਲ ਆ। ਫੀਡ ਵੀ ਜ਼ਰੂਰੀ।
ਤੁਸੀਂ ਕਿਹੜੀ ਫੀਡ ਪਾਉਂਦੇ ਹੋ ਤਾਂ ਕਿ ਇੰਨਾ ਗਾਂ ਦੁੱਧ ਦੇ ਸਕਦੀ?
ਮੈਂ ਬਾਈ ਜੀ ਲੰਮੇ ਸਮੇਂ ਤੋਂ ਟਮਾਣਾ 10,000 ਵਰਤਦਾ ਅਤੇ ਉਹਦੇ ਨਾਲ ਫੈਂਟ ਮੇਨਟੇਨ ਕਰਨ ਵਾਸਤੇ, ਦੁੱਧ ਦੀ ਕੁਆਲਿਟੀ ਵਧੀਆ ਬਣਾਉਣ ਵਾਸਤੇ ਮੈਂ ਵਰਤਦਾ ਗਾ ਆਪਦੀ ਖੁਦ ਦੀ ਫਾਰਮੂਲੇਸ਼ਨ ਦੇ ਹਿਸਾਬ ਨਾਲ ਫੀਡ ਬਣਵਾ ਕੇ ਲਿਆਉਣਾ।
ਠੀਕ ਹੈ, ਤਾਂ ਕਿ ਵਧੀਆ ਉਹਦੀ ਕੁਆਲਿਟੀ ਵੀ ਬਣ ਸਕੇ ਦੁੱਧ ਦੀ।
ਹਾਂ, ਵੀ ਉਹਦੀ ਕੁਆਲਿਟੀ ਵਧੀਆ ਬਣ ਸਕੇ, ਗਾਹਕ ਨੂੰ ਵਧੀਆ ਖੁਸ਼ ਹੋ ਕੇ ਲਵੇ, ਜ਼ਿਆਦਾ ਡਾਊਨ ਫੈਂਟ ਨਾ ਜਾਵੇ।
ਹਾਂਜੀ,
ਬਾਕੀ ਪਸ਼ੂਆਂ ਦੀ ਸਿਹਤ ਦਾ ਵੀ ਖਿਆਲ ਰੱਖਣਾ ਬਾਈ ਜੀ ਇਹਦੇ ਨਾਲ ਆਪਾਂ। ਜੇ ਜ਼ਿਆਦਾ ਦੁੱਧ ਦਿੰਦਾ ਤਾਂ ਉਹਨਾਂ ਨੂੰ ਫਿਰ ਉਹੀ ਜਿਹੀ ਫੀਡ ਆਪਾਂ ਆਪਦੀ ਬਣਾ ਕੇ ਪਾਉਣੀ ਹੈਗੀ।
ਬਿਲਕੁਲ ਜੀ।
ਹਾਂਜੀ।
ਬਾਈ ਜੀ, ਜੇ ਆਪਾਂ ਇੱਧਰ ਤੁਹਾਡੀ ਇਸ ਜਗ੍ਹਾ 'ਤੇ ਦੇਖ ਰਹੀਏ ਤਾਂ ਇੱਥੇ ਤੁਹਾਡੀ ਜਿਹੜੀ ਫੀਡ ਹੈਗੀ ਉਹ ਪਾਈ ਹੋਈ ਹੈ ਜੀ ਵਿੱਚ।
ਹਾਂਜੀ।
ਇਹ ਸਾਨੂੰ ਦੱਸੋ ਜੀ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਇਹ 'ਚ ਮਿਕਸ ਕਰੀਆਂ ਹੋਈਆਂ।
ਇਹ ਬਾਈ ਜੀ ਅਚਾਰ ਆ ਇੱਕ ਤਾਂ, ਇਹਦੇ ਵਿੱਚ ਤੂੜੀ ਹੈਗੀ ਤੇ ਇਹਦੇ ਵਿੱਚ ਆਪਾਂ ਫੀਡ ਮਿਕਸ ਕਰ ਦਿੰਦੇ ਹਾਂ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜੀ ਹੀਫਰਾਂ ਵਾਲੀ ਆ ਉੱਥੇ ਮਿਕਸ ਕਰਕੇ ਹੀਫਰਾਂ ਨੂੰ ਪਾ ਦਿੰਦੇ ਹਾਂ, ਤੇ ਜਿਹੜੀ ਦੁੱਧ ਵਾਲੀਆਂ ਦੀ ਆ ਉਹਨਾਂ ਨੂੰ ਦੁੱਧ ਵਾਲੀਆਂ ਦੀ ਫੀਡ ਮਿਕਸ ਕਰ ਦਿੰਦੇ ਹਾਂ।
ਹਾਂਜੀ।
ਜਿਵੇਂ ਜਿਹੜੀਆਂ ਗਾਵਾਂ ਇੱਧਰ ਡਰਾਈ ਖੜੀਆਂ ਨੇ, ਇਹਨਾਂ ਨੂੰ ਡਰਾਈ ਫੀਡ ਪਾ ਦਿੰਦੇ ਹੈਗੇ। ਇੱਕ ਵਾਰੀ ਅਚਾਰ ਆਪਾਂ ਸਾਰਾ ਇਕੱਠਾ ਹੀ ਪਾਉਂਦੇ ਹਾਂ, ਅਚਾਰ ਤੂੜੀ ਇੱਕ ਵਾਰੀ ਸਾਰਾ ਇਕੱਠਾ ਕਰਕੇ ਉਦੋਂ ਬਾਅਦ ਇਹਨਾਂ ਦੀ ਪਾਰਟੀਸ਼ਨ ਕਰ ਦਿੰਦੇ ਹਾਂ, ਜਿਵੇਂ ਜਿਵੇਂ ਇਹਨਾਂ ਨੂੰ ਜ਼ਰੂਰਤ ਹੈ, ਜਿਵੇਂ ਜਿਵੇਂ ਪਸ਼ੂ ਆਪਣੇ ਕੋਲ ਉਵੇਂ ਉਵੇਂ ਪਾ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ।
ਇਹਦੇ ਵਿੱਚ ਬਾਈ ਜੀ ਆਪਾਂ ਮਿੱਠਾ ਸੋਡਾ ਵੀ ਪਾਉਂਦੇ ਹਾਂ, ਜਾਂ ਮਿੱਠੇ ਸੋਡੇ ਦੀ ਥਾਂ ਬਫਰ ਪਾ ਦਿੰਦੇ ਹੈਗੇ, ਤੇ ਟੌਕਸਨ ਵੈਂਡਰ ਹੋ ਗਿਆ, ਮਿਨਰਲ ਹੋ ਗਏ, ਤੇ ਬਾਕੀ ਉਹ ਵੀ ਆਪਾਂ ਇਹਦੇ ਵਿੱਚ ਐਡ ਕਰਕੇ ਫਿਰ ਇਸੇ ਦੇ ਵਿੱਚ ਹੀ ਪਾ ਦਿੰਦੇ ਹੈਗੇ।
ਹਾਂਜੀ। ਹਾਂਜੀ। ਇਹਦਾ ਪ੍ਰੋਪਰ TMR ਬਣਾ ਕੇ ਤੁਸੀਂ ਇਹਨਾਂ ਨੂੰ ਪਾ ਦਿੰਦੇ।
ਹਾਂ ਬਾਈ ਜੀ, ਇਹਦੇ ਵਿੱਚ ਹੀ ਆਪਾਂ TMR ਕਰਦੇ ਹਾਂ, ਅੱਧਾ ਘੰਟਾ 40 ਮਿੰਟ ਲੱਗਦੇ ਆ ਸਾਨੂੰ ਟੋਟਲ ਨੂੰ TMR ਕਰਨ 'ਤੇ।
ਹਾਂਜੀ।
ਉਸ ਤੋਂ ਬਾਅਦ ਆਪਾਂ ਫੀਡ ਆ ਜਿਹੜੀ, ਫੀਡ ਅਲੱਗ-ਅਲੱਗ ਕਰਕੇ ਪਾਉਂਦੇ ਹਾਂ।
ਠੀਕ। ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਕੁਆਲਿਟੀ ਦੀਆਂ ਗਾਵਾਂ ਬਾਈ ਜੀ ਕੋਲੇ ਰੱਖੀਆਂ ਹੋਈਆਂ ਜੀ। ਆਪਾਂ ਬਾਈ ਜੀ ਤੋਂ ਜਾਣਦੇ ਹਾਂ ਕਿ ਕਿਹੜੀ ਗਾਂ ਇਹਨਾਂ ਦੀ ਪੀਕ 'ਤੇ ਚੱਲ ਰਹੀ ਹੈ ਤੇ ਕਿਸ ਤਰ੍ਹਾਂ ਦੀਆਂ ਇਹ ਪ੍ਰੋਡਕਸ਼ਨ ਦੇ ਰਹੀਆਂ ਹਨ ਜੀ। ਹਾਂਜੀ ਬਾਈ ਜੀ, ਅਸੀਂ ਦੇਖ ਸਕਦੇ ਹਾਂ ਵੀ ਤੁਹਾਡੇ ਫਾਰਮ 'ਤੇ ਬਹੁਤ ਹੀ ਵਧੀਆ ਸੋਹਣੀਆਂ ਸੋਹਣੀਆਂ ਚੰਗੇ ਯੀਲਡ ਵਾਲੀਆਂ ਗਾਵਾਂ ਖੜੀਆਂ ਜੀ। ਇਹਨਾਂ ਬਾਰੇ ਸਾਨੂੰ ਦੱਸੋ ਜੀ ਵੀ ਕਿਹੜੀ ਗਾਂ ਤੁਹਾਡੀ ਪੀਕ 'ਤੇ ਚੱਲ ਰਹੀ ਹੈ ਇਸ ਟਾਈਮ।
ਇਹਨਾਂ ਦੇ ਵਿੱਚੋਂ ਆ ਦੋਨੇ ਗਾਵਾਂ, ਤਿੰਨ ਗਾਵਾਂ ਬਾਈ ਜੀ ਜਿਹੜੀਆਂ ਆਪਣੀਆਂ ਪੀਕ 'ਤੇ ਚੱਲ ਰਹੀਆਂ।
ਠੀਕ ਹੈ ਜੀ। ਠੀਕ ਹੈ ਜੀ।
1 ਨੰਬਰ ਹੋ ਗਈ, 2 ਨੰਬਰ ਹੋ ਗਈ, ਇਹ 3 ਨੰਬਰ ਹੋ ਗਈ।
ਠੀਕ ਹੈ ਜੀ।
ਇਹ ਆਪਣੀ ਤੀਜਾ ਸੂਆ ਗਈ, ਇਹ ਦੂਜਾ, ਇਹ ਪਹਿਲਾ ਸੂਆ।
ਹਾਂਜੀ। ਠੀਕ ਹੈ ਜੀ।
ਇਹ ਆਪਣੀ 40 ਪਲੱਸ ਚੱਲਦੀ ਹੈ, ਇਹ 35-36 ਪਲੱਸ ਹੈ, ਇਹ 32-33 ਲੀਟਰ ਪਹਿਲਾ ਸੂਆ ਆਪਣੀ ਆਪ ਦੀ ਵੱਛੀ ਹੈ।
ਠੀਕ ਹੈ ਜੀ।
ਇਹ ਤਿੰਨੋਂ ਵੱਛੀਆਂ।
ਇਹ ਐਕਸੀਲੈਂਟ ਗਾਂ ਤੁਹਾਡੇ ਫਾਰਮ ਦੀ ਜਿਹੜੀ ਪਲੂਣ ਵੈੜੀ 32-33 ਲੀਟਰ ਦੁੱਧ ਦੇ ਰਹੀ ਹੈ ਜੀ।
ਹਾਂ ਬਾਈ ਜੀ, ਹਾਂ, ਇਹਨੂੰ ਵਫਾਦਾਰ ਵੱਛੀ, ਆਪਾਂ ਇਹਦਾ ਨਾਂ ਵੀ ਵਫਾਦਾਰ ਵੱਛੀ ਰੱਖਿਆ ਹੋਇਆ।
ਠੀਕ ਹੈ, ਬਿਲਕੁਲ ਜੀ ਬਿਲਕੁਲ, ਜਦੋਂ ਇੰਨੀ ਪ੍ਰੋਡਕਸ਼ਨ ਦਿੰਦੀ ਹੈ ਜੀ, ਕਿਉਂਕਿ ਆਪਾਂ ਨੂੰ ਬਹੁਤ ਉਮੀਦ ਹੁੰਦੀ ਆ, ਆਪਾਂ ਵੱਛੀ ਪਾਲਦੇ ਹਾਂ ਜਦੋਂ ਹੈ ਨਾ ਸ਼ੁਰੂ ਤੋਂ ਐਂਡ ਤੱਕ, ਤੇ ਬਹੁਤ ਹੀ ਇਹ 'ਚ ਖਰਚਾ ਹੁੰਦਾ।
ਹਾਂਜੀ ਹਾਂਜੀ, ਬਹੁਤ, ਹਾਂਜੀ ਹਾਂਜੀ ਹਾਂਜੀ,
ਇਹ ਕੋਈ ਸੌਖਾ ਕੰਮ ਨਹੀਂ ਗਾ ਵੀ ਇੰਨਾ ਚਿਰ ਵੇਟ ਕਰਨਾ ਤੇ ਪਸ਼ੂ ਦੇ ਸੂਣ ਤੱਕ ਆਪਾਂ ਨੂੰ ਉਮੀਦ ਹੁੰਦੀ ਆ।
ਬਹੁਤ ਹੀ, ਹਾਂ ਹਾਂਜੀ, ਬਿਲਕੁਲ ਜੀ ਬਿਲਕੁਲ,
ਜੇ ਉਹ ਵਧੀਆ ਨਿਕਲੇ ਤਾਂ ਆਪਾਂ ਨੂੰ ਫਿਰ ਉਹਦੀ ਖੁਸ਼ੀ ਤਾਂ ਹੋਣੀ ਸੁਭਾਵਿਕ ਹੀ ਹੈ ਜੀ।
ਖੁਸ਼ੀ ਹੁੰਦੀ ਹੈ। ਹਾਂਜੀ, ਉਹਦਾ ਉਸੇ ਹਿਸਾਬ ਨਾਲ ਰੱਖਿਆ ਜਾਂਦਾ ਜਿੱਦਾਂ ਦੀ ਗਾਂ ਗੀ।
ਬਿਲਕੁਲ ਜੀ। ਹਾਂਜੀ ਹਾਂ, ਬਿਲਕੁਲ ਜੀ। ਬਾਈ ਜੀ, ਤੁਸੀਂ ਕਿਹੜਾ ਸੀਮਨ ਵਰਤਦੇ ਹੋ ਜੀ ਆਪਣੇ ਫਾਰਮ 'ਤੇ?
ਪਹਿਲਾਂ ਤਾਂ ਬਾਈ ਜੀ ਸਟਾਰਟਿੰਗ ਦੇ ਵਿੱਚ ਤਾਂ ਆਪਾਂ ਨਾਰਮਲੀ ਗੌਰਮੈਂਟ ਸੀਮਨ ਵਰਤਦੇ ਸੀਗੇ।
ਹਾਂਜੀ।
ਇਹਦੇ ਵਿੱਚ ਮੇਰੇ ਕੋਲੇ ਗੌਰਮੈਂਟ ਸੀਮਨ ਦੀਆਂ ਵੱਛੀਆਂ ਵੀ ਇਹਦੇ ਵਿੱਚ 3-4 ਹੈਗੀਆਂ ਨੇ।
ਠੀਕ ਹੈ ਜੀ, ਉਹ ਵੀ ਵਧੀਆ ਪ੍ਰੋਡਕਸ਼ਨ ਦੇ ਰਹੀਆਂ ਜੀ।
ਬਹੁਤ ਵਧੀਆ ਬਾਈ ਜੀ, ਹਾਂਜੀ, ਉਹ ਵੀ ਚੰਗੇ ਦੁੱਧ 'ਤੇ ਚੱਲਦੀਆਂ ਨੇ।
ਠੀਕ ਹੈ ਜੀ। ਹਾਂਜੀ।
ਤੇ ਪਰ ਹੁਣ ਥੋੜ੍ਹਾ ਜਿਹਾ ਆਪਾਂ ਬਦਲਿਆ ਗਾ, ਹੁਣ ਆਪਾਂ AVS ਦਾ ਲਾਏ ਨੇ ਕੁਝ ਸੀਮਨ, ਇੱਕ ਦੋ, ਇੱਕ ਆਯੂਸ਼ ਦਾ ਵੀ ਲਾਇਆ ਗਾ, ਸੈਕਸਡ ਲਾਏ ਨੇ ਕੁਛ, ਤੇ ਸਹਾਇਕ ਦੇ ਲਾਏ ਨੇਗੇ 40-433।
ਹਾਂਜੀ। ਹੂੰ।
ਵੀ ਹੁਣ ਆਪਾਂ ਥੋੜ੍ਹਾ ਜਿਹਾ ਬਦਲਣ ਦੀ ਕੋਸ਼ਿਸ਼ ਕੀਤੀ ਹੈ ਵੀ ਆਪਾਂ ਗੌਰਮੈਂਟ ਸੀਮਨ ਤੋਂ ਆਪਾਂ ਪ੍ਰਾਈਵੇਟ ਸੀਮਨ ਵੀ ਵਰਤ ਕੇ ਦੇਖੀਏ ਕੀ ਰਿਜ਼ਲਟ ਆਉਂਦਾ ਗਾ।
ਠੀਕ ਹੈ ਜੀ। ਹਾਂਜੀ ਹਾਂਜੀ, ਸਾਰੇ ਹੀ ਵਰਤਣੇ ਚਾਹੀਦੇ ਆ ਜੀ, ਨਾਲੇ ਇਨ ਬਰੀਡਿੰਗ ਨਹੀਂ ਹੁੰਦੀ ਤੇ ਨਾਲੇ ਹਰ ਤਰ੍ਹਾਂ ਦਾ ਆਪਣੇ ਕੋਲੇ ਜਾਨਵਰ ਹੁੰਦਾ ਜੀ ਫਾਰਮ 'ਤੇ ਫਿਰ।
ਹਾਂਜੀ, ਨਹੀਂ ਹੁੰਦੀ। ਹਾਂਜੀ ਹਾਂਜੀ, ਤੇ ਤਾਂ ਕਰਕੇ ਆਪਾਂ ਜ਼ਿਆਦਾਤਰ ਹੁਣ ਇਹਨਾਂ ਦੇ ਉਧਰ ਜਿੰਨੀਆਂ ਵੱਛੀਆਂ ਨੇ ਉਹਨਾਂ ਦੇ ਸੈਕਸਡ ਟਰਾਈ ਕੀਤੇ ਆ, ਇਹਨਾਂ ਦੇ ਕਨਵੈਨਸ਼ਨ ਲਾਏ ਆ ਸਾਰੀਆਂ ਦੁੱਧ ਵਾਲੀਆਂ ਗਾਵਾਂ ਦੇ, ਪਰ ਲਾਏ ਸਾਰੇ ਪ੍ਰਾਈਵੇਟ ਕੰਪਨੀਆਂ ਦੇ, ਲਾਏ ਵੀ ਵਧੀਆ ਨੇਗੇ ਆਪਦੇ ਦਿਲੋਂ, ਵੀ ਆਪਾਂ ਨੂੰ ਰਿਜ਼ਲਟ ਵਧੀਆ ਮਿਲੇ।
ਠੀਕ ਹੈ ਜੀ।
ਠੀਕ ਹੈ।
ਬਾਕੀ ਸੁਣਦੇ ਹਾਂ ਹੁਣ ABS ਦਾ ਰਿਜ਼ਲਟ ਵਧੀਆ ਹੈਗਾ, ਬਹੁਤ ਵਧੀਆ ਵੱਛੀਆਂ ਆਈਆਂ ਨੇਗੀਆਂ, ਇਸ ਕਰਕੇ ਆਪਾਂ ABS ਜ਼ਿਆਦਾ ਵਰਤਿਆ ਇਸ ਵਾਰ।
ਹਾਂਜੀ, ਠੀਕ ਹੈ ਜੀ। ਠੀਕ ਹੈ ਬਾਈ ਜੀ, ਕਿਸੇ ਵੀ ਫਾਰਮ ਨੂੰ ਕਾਮਯਾਬ ਕਰਨ ਵਿੱਚ ਬਰੀਡ, ਫੀਡ ਅਤੇ ਮੈਨੇਜਮੈਂਟ ਦਾ ਅਹਿਮ ਰੋਲ ਹੁੰਦਾ ਜੀ।
ਹਾਂਜੀ
ਆਪਾਂ ਤੁਹਾਡੀ ਬਰੀਡ ਵੀ ਦੇਖੀ ਹੈ ਜੀ, ਤੁਸੀਂ ਪ੍ਰੋਪਰ ਸੀਮਨ ਬਾਰੇ ਅਤੇ ਪ੍ਰੋਪਰ ਉਹਨਾਂ ਦੇ ਮਿਲਕ ਯੀਲਡ ਬਾਰੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਜੀ।
ਹਾਂਜੀ
ਇਸ ਤੋਂ ਬਾਅਦ ਆਪਾਂ ਫੀਡ ਬਾਰੇ ਵੀ ਪ੍ਰੋਪਰ ਜਾਣਕਾਰੀ ਤੁਹਾਡੇ ਤੋਂ ਲਈ ਹੈ ਜੀ।
ਹਾਂਜੀ,
ਤੀਜੇ ਨੰਬਰ 'ਤੇ ਆ ਗਿਆ ਜੀ ਮੈਨੇਜਮੈਂਟ। ਮੈਨੇਜਮੈਂਟ ਵਿੱਚ ਇੱਕ ਵਧੀਆ ਸ਼ੈੱਡ ਹੋਣਾ ਬਹੁਤ ਜ਼ਰੂਰੀ ਹੈ ਜੀ।
ਜ਼ਰੂਰੀ ਹੈ।
ਅਤੇ ਤੁਹਾਡੇ ਫਾਰਮ 'ਤੇ ਅਸੀਂ ਇੱਕ ਐਕਸੀਲੈਂਟ ਚੀਜ਼ ਇਹ ਦੇਖ ਸਕਦੇ ਹਾਂ ਵੀ ਤੁਹਾਡੇ ਸ਼ੈੱਡ ਦੇ ਨਾਲ ਨਾਲ ਪ੍ਰੋਪਰ ਪਾਰਟੀਸ਼ਨ ਵੀ ਕੀਤੀ ਹੋਈ ਹੈ ਜੀ। ਇਹ ਸਾਨੂੰ ਨਾਲ ਚੱਲ ਕੇ ਪ੍ਰੋਪਰ ਆਪਣੇ ਦਰਸ਼ਕ ਵੀਰਾਂ ਨੂੰ ਦਿਖਾਓ। ਸਾਨੂੰ ਇਹ ਚੀਜ਼ ਦੱਸੋ ਵੀ ਤੁਸੀਂ ਕਿਵੇਂ ਜਾਨਵਰਾਂ ਦੀ ਪਾਰਟੀਸ਼ਨ ਕੀਤੀ ਹੈ ਜੀ, ਕਿੱਥੇ ਤੁਹਾਡੇ ਫਾਰਮ 'ਤੇ ਕਿਹੜਾ ਜਾਨਵਰ ਰੱਖਿਆ। ਆਪਾਂ ਸਭ ਤੋਂ ਪਹਿਲਾਂ ਇੱਧਰੋਂ ਹੀ ਦੇਖ ਸਕਦੇ ਹਾਂ, ਇੱਧਰ ਸਾਨੂੰ ਦੱਸੋ ਜੀ ਵੀ ਤੁਸੀਂ।
ਇਹ ਬਾਈ ਜੀ ਵੱਛੀਆਂ ਆ ਗਈਆਂ ਆਪਣੀਆਂ ਜਿਹੜੀਆਂ 5 ਤੋਂ ਲੈ ਕੇ 8 ਮਹੀਨਿਆਂ ਤੱਕ ਨੇਗੀਆਂ, ਅਤੇ ਜਿਹੜੀਆਂ ਛੋਟੀਆਂ ਨੇ ਉਹ ਆਪਾਂ ਇੱਧਰ ਪਿੰਜਰਿਆਂ 'ਚ ਰੱਖਦੇ ਹਾਂ, ਕੇਜ ਬਣੇ ਹੋਏ ਆਪਣੇ ਕੋਲ।
ਠੀਕ ਹੈ ਜੀ। ਹਾਂਜੀ,
ਅਤੇ ਜਿਹੜੀਆਂ ਉਸ ਤੋਂ ਅੱਗੇ ਆ ਗਈਆਂ, ਉਸ ਤੋਂ ਅੱਗੇ ਆ ਗਈਆਂ ਵੀਰੇ ਗੱਭਣਾਂ ਵੱਛੀਆਂ, ਜਿਹੜੀਆਂ ਦੀ AI ਹੋ ਚੁੱਕੀ ਆ, ਹਜੇ ਚੈੱਕ ਪਾਸ ਨਹੀਂ ਹੋਈਆਂ।
ਜਿਹੜੀਆਂ ਇੱਧਰਲੀ ਸਾਈਡ ਹੈ ਜੀ।
ਹਾਂ ਬਾਈ ਜੀ, ਜਿਹੜੀ ਆ ਇੱਧਰਲੀ ਸਾਈਡ ਹੈ, ਅਤੇ ਜਿਹੜੇ ਨੇ ਉਹ ਸਾਰੀਆਂ ਚੈੱਕ ਪਾਸ ਨੇਗੀਆਂ।
ਠੀਕ ਹੈ ਜੀ। ਠੀਕ ਹੈ ਜੀ, ਆਪਾਂ ਕੋਲੇ ਚੱਲ ਕੇ ਦੇਖ ਸਕਦੇ
ਇੱਧਰ ਆਪਣੀਆਂ ਮਿਲ। ਹਾਂਜੀ, ਇਹ ਵੱਛੀਆਂ ਬਾਈ ਜੀ ਆਪਣੀਆਂ ਗੱਭਣਾਂ ਆ ਗਈਆਂ,
ਹਾਂ। ਅੱਛਾ ਜੀ,
ਅਤੇ ਆਹ ਸਾਰੀਆਂ ਵੱਛੀਆਂ ਆਪਣੀਆਂ ਗੱਭਣਾਂ ਨੇਗੀਆਂ ਜਿਹੜੀਆਂ ਚੈੱਕ ਪਾਸ ਨੇਗੀਆਂ।
ਠੀਕ ਹੈ ਬਾਈ ਜੀ।
ਅਤੇ ਉਸ ਤੋਂ ਅੱਗੇ ਆ ਗਈਆਂ, ਇੱਕ ਉਹਦੇ ਵਿੱਚ ਡਰਾਈ ਗਾਂ ਗਈ, ਬਾਕੀ ਵੱਛੀਆਂ ਦੀ AI ਹੋ ਚੁੱਕੀ ਹੈ ਇਹਨਾਂ ਦੇ ਵਿੱਚੋਂ ਕੁਛ ਦੀ, ਕੁਛ ਦੀ ਹਜੇ ਰਹਿੰਦੀ ਹੈ, ਦੋ ਦੀ ਰਹਿੰਦੀ ਹੈ, ਬਾਕੀ ਤਾਂ ਲਗਭਗ ਹੋ ਚੁੱਕੀ ਹੈ ਜੀ।
ਠੀਕ ਹੈ ਬਾਈ ਜੀ, ਮਤਲਬ ਵੀ ਇੱਧਰ ਤੁਹਾਡੇ ਕੋਲੇ ਸਾਰੀਆਂ ਮਿਲਕਿੰਗ ਗਾਵਾਂ ਜੀ, ਅਤੇ ਜਿਹੜੀ ਗਾਂ ਡਰਾਈ ਹੋ ਜਾਂਦੀ ਆ ਜਾਂ ਜਿਹੜੀ ਹੀਫਰ ਪ੍ਰੈਗਨੈਂਟ ਆ ਜੀ,
ਅਤੇ ਇੱਧਰ ਮਿਲਕਿੰਗ, ਹਾਂਜੀ, ਇੱਧਰ ਸਾਰੀਆਂ। ਹਾਂਜੀ, ਉਹਨੂੰ ਉਸ ਤੋਂ ਅੱਗੇ ਲੈ ਜਾਂਦੇ ਜਿਹੜੀ ਪ੍ਰੈਗਨੈਂਟ ਹੀਫਰ ਹੈ, ਚੈੱਕ ਪਾਸ ਹੈ।
ਹਾਂਜੀ,
ਜਿਹੜੀ ਚੈੱਕ ਪਾਸ ਨਹੀਂ ਹੈਗੀ ਉਹਨੂੰ ਇੱਧਰ ਕੱਢ ਲੈਂਦੇ ਹਾਂ।
ਉਹਨੂੰ ਤੁਸੀਂ ਇੱਧਰ ਰੱਖ ਲੈਂਦੇ ਹੋ।
ਹਾਂਜੀ, ਇਹ ਆਪਣੇ ਦੋ ਪਾਰਟ ਕੀਤੇ ਹੋਏ ਨੇ, ਵੈਸੇ ਤਿੰਨ ਨੇ, ਇੱਕ ਛੋਟੀਆਂ ਵੱਛੀਆਂ 'ਚ ਚਲਾ ਗਿਆ।
ਠੀਕ ਹੈ ਜੀ। ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਇੱਧਰ ਬਾਈ ਜੀ ਦੀ ਪ੍ਰੋਪਰ ਪਾਰਟੀਸ਼ਨ ਕੀਤੀ ਹੋਈ ਹੈ ਜੀ। ਇਸ ਤੋਂ ਪਿੱਛੇ ਇਹਨਾਂ ਨੂੰ ਵਧੀਆ ਖੁੱਲ੍ਹਾ ਡੁੱਲੀ ਜਗ੍ਹਾ ਦਿੱਤੀ ਹੋਈ ਹੈ ਜੀ ਇਹਨਾਂ ਦੇ ਤੁਰਨ ਫਿਰਨ ਲਈ। ਅਤੇ ਇੱਧਰ ਬਾਈ ਜੀ ਪਿੱਛੇ ਖੁੱਲ੍ਹੀ ਜਗ੍ਹਾ ਦੇਖ ਸਕਦੇ ਹਾਂ ਜੀ ਆਪਾਂ, ਇਹਦੇ ਬਾਰੇ ਵੀ ਆਪਣੇ ਦਰਸ਼ਕ ਵੀਰਾਂ ਨੂੰ ਦੱਸੋ ਜੀ ਵੀ।
ਇਹ ਬਾਈ ਜੀ ਖੁੱਲ੍ਹਾ ਛੱਡਿਆ ਹੋਇਆ ਹੈਗਾ ਏਰੀਆ, ਇਹ 60 ਫੁੱਟ ਇਸ ਤਰ੍ਹਾਂ ਤੇ 75 ਫੁੱਟ ਲੰਬਾ ਹੈ।
ਹਾਂਜੀ, ਠੀਕ ਹੈ ਜੀ।
ਸਰਦੀਆਂ ਦੇ ਵਿੱਚ ਬਰਾਂਡਾ ਪਾਇਆ ਹੋਇਆ, ਪਸ਼ੂ ਆਪਣੇ ਆਪ ਬਰਾਂਡੇ 'ਚ ਬੈਠ ਜਾਂਦੇ ਆ।
ਹਾਂਜੀ
ਇਹਦੇ ਵਿੱਚ ਹੀ ਪਾਣੀ ਵਾਲੀ ਲੱਗੀ ਹੈ, ਜਿੰਨਾ ਪਾਣੀ ਉਹ ਪੀ ਲੈਂਦੇ ਆ ਉਨਾ ਉਹ ਭਰ ਜਾਂਦਾ ਹੈਗਾ।
ਹਾਂਜੀ
ਰਾਤ ਨੂੰ ਇੱਧਰ ਛੱਡ ਦਿੰਦੇ ਹਾਂ ਆਪਾਂ, ਦਿਨੇ ਇੱਧਰ ਛੱਡ ਦਿੰਦੇ ਹਾਂ। ਗਰਮੀ ਦੇ ਮੌਸਮ ਦੇ ਵਿੱਚ ਉੱਧਰ ਪੱਖੇ ਲੱਗੇ ਹੋਏ, ਇੱਧਰ ਪੱਖੇ ਲੱਗੇ ਆ, ਅਤੇ ਆਪਾਂ ਖੁੱਲ੍ਹੀਆਂ ਛੱਡਦੇ ਹਾਂ ਜ਼ਿਆਦਾਤਰ।
ਹਾਂਜੀ, ਠੀਕ ਹੈ।
ਵੱਛੀਆਂ ਕੇਜ ਦੇ ਵਿੱਚ ਇਹਨਾਂ ਦੇ ਵਿੱਚ ਹੀ ਰਹਿੰਦੀਆਂ ਨੇ ਪੈਨ ਦੇ ਵਿੱਚ। ਜਿਹੜੀਆਂ ਮਿਲਕਿੰਗ ਵਾਲੀਆਂ ਗਾਵਾਂ ਨੇ ਇਹ ਸਾਰੀਆਂ ਆਪਾਂ ਛੱਡਦੇ ਹਾਂ, ਇਹ ਸਾਰੀਆਂ ਰਾਤ ਨੂੰ ਇੱਧਰ ਛੱਡ ਦਿੰਦੇ ਹਾਂ, ਸੁਬਾਹ 4 ਵਜੇ ਆਪਾਂ ਇਹਨਾਂ ਨੂੰ ਇੱਧਰ ਪੱਠਿਆਂ 'ਤੇ ਫੇਰ ਲਿਆਉਂਦੇ ਹਾਂ।
ਹਾਂਜੀ,
ਇੱਧਰੋਂ ਬਾਈ ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਗਾਵਾਂ ਬੰਨਣ ਲੱਗਦੇ ਹਾਂ, ਤਾਂ ਆਪਾਂ ਜਿਹੜੀਆਂ ਜ਼ਿਆਦਾ ਦੁੱਧ ਵਾਲੀਆਂ, ਜਿਵੇਂ ਇੱਥੋਂ ਤੱਕ ਤਾਂ ਜ਼ਿਆਦਾ ਦੁੱਧ ਵਾਲੀਆਂ, ਜਿਵੇਂ ਜਿਵੇਂ ਘੱਟ ਦੁੱਧ ਹੈ ਆਪਾਂ ਲਾਸਟ 'ਤੇ ਲਈ ਜਾਂਦੇ ਹਾਂ।
ਹਾਂਜੀ, ਹਾਂਜੀ,
ਫਿਰ ਉਹਨਾਂ ਦੀ ਫੀਡ ਵੀ ਉਸੇ ਤਰ੍ਹਾਂ ਪਾਉਣੇ ਆ, ਇੱਧਰ ਨੂੰ ਜ਼ਿਆਦਾ ਉੱਧਰ ਨੂੰ ਫੀਡ ਘੱਟ ਪਾਉਣੇ ਹੈਗੇ।
ਹਾਂ,
ਜਿਹੜੀਆਂ ਥੋੜ੍ਹੇ ਦੁੱਧ ਵਾਲੀਆਂ ਨੇ ਉਹਨਾਂ ਨੂੰ ਅਲੱਗ ਫੀਡ ਪਾਉਣੇ ਆ, ਜਿਹੜੀਆਂ ਜ਼ਿਆਦਾ ਦੁੱਧ ਵਾਲੀਆਂ ਉਹਨਾਂ ਨੂੰ ਅਲੱਗ ਪਾਉਣੇ ਆ।
ਠੀਕ ਹੈ ਜੀ।
ਸਾਰੀਆਂ ਨੂੰ ਇਕੱਠਿਆਂ ਨੂੰ ਫੀਡ ਨਹੀਂ ਪਾਉਂਦੇ ਸੀਗੇ।
ਪਾਰਟੀਸ਼ਨ ਦਾ ਬਹੁਤ ਅਹਿਮ ਰੋਲ ਹੈ ਜੀ, ਇਹਦੇ ਨਾਲ ਆਪਾਂ ਆਪਣੇ ਖਰਚੇ ਬਚਾ ਸਕਦੇ ਹਾਂ।
ਬਹੁਤ ਵੱਡਾ ਜੀ ਖਰਚੇ ਬਹੁਤ ਫਰਕ ਪੈਂਦਾ ਜੀ।
ਹਾਂਜੀ,
ਕਿੱਥੇ 20 ਕਿਲੋ ਗਾਂ ਦੁੱਧ ਦਿੰਦੀ ਹੈ, ਉਹਨੇ ਫੀਡ ਉਨੀ ਲੈਣੀ ਆ ਦੇਤੀ ਆਪਾਂ, ਅਤੇ ਜਿਹੜੀ ਆਪਣੀ 40 ਲੀਟਰ ਦੇ ਰਹੀ ਹੈ ਆਪਾਂ ਉਹਨੂੰ ਵੀ ਉਨੀ ਫੀਡ ਦੇਤੀ, ਫਿਰ ਉਹਦੇ ਵਿੱਚ ਆਪਣਾ ਖਰਚੇ ਦਾ ਬੈਲੈਂਸ ਵਿਗੜ ਜਾਂਦਾ ਗਾ।
ਬਿਲਕੁਲ ਜੀ, ਬਿਲਕੁਲ ਜੀ।
ਅਤੇ ਬਾਕੀ ਪਸ਼ੂ ਵੀ ਘਟਦਾ ਗਾ, ਜਿਹੜੇ ਨੇ 40 ਲੀਟਰ ਦੁੱਧ ਦੇਣਾ ਗਾ, ਜੇ ਉਹਨੂੰ ਵੀ ਆਪਾਂ ਉਹਦੇ ਬਰਾਬਰ ਦੀ ਫੀਡ ਦੇਵਾਂਗੇ ਉਹ ਘੱਟ ਜਾਣਾ ਗਾ।
ਹਾਂਜੀ,
ਪਸ਼ੂ 'ਤੇ ਬਹੁਤ ਫਰਕ ਪੈਂਦਾ ਇਸ ਚੀਜ਼ ਦਾ।
ਬਿਲਕੁਲ ਜੀ।
ਹਾਂਜੀ, ਇਹ ਆਪਣੀਆਂ ਮੱਝਾਂ ਆ ਗਈਆਂ ਬਾਈ ਜੀ।
ਹਾਂਜੀ,
ਮੱਝਾਂ ਦੀ ਆਪਾਂ ਅਲੱਗ ਖੁਰਨੀ ਬਣੀ ਹੈਗੀ, ਮੱਝਾਂ ਗਾਵਾਂ ਦੇ ਨਾਲੋਂ ਬਿਲਕੁਲ ਅਲੱਗ ਨੇਗੀਆਂ।
ਹਾਂਜੀ।
ਅਤੇ ਇਹਨਾਂ 'ਚ ਚਵਾਈ ਵਾਲੀਆਂ ਜਿਵੇਂ ਆਪਾਂ ਚਾਰ ਇੱਕ ਸਾਈਡ ਬੰਨ੍ਹਦੇ ਹਾਂ, ਉਸ ਤੋਂ ਬਾਅਦ ਬਿਨਾਂ ਚਵਾਈ ਵਾਲੀਆਂ ਇੱਕ ਸਾਈਡ ਬੰਨ੍ਹਦੇ ਹਾਂ। ਜੇ ਕੋਈ ਗਾਂ ਨੂੰ ਆਪਣੀ ਨੂੰ ਦਿੱਕਤ ਆ ਜਾਂਦੀ ਹੈ ਤਾਂ ਉਹਨੂੰ ਆਪਾਂ ਚਵਾਈ ਵਾਲੀਆਂ ਤੋਂ ਅਲੱਗ ਲਿਆ ਕੇ ਇੱਕ ਸਾਈਡ 'ਤੇ ਖੁਰਨੀ ਦੇ ਬੰਨ੍ਹਦੇ ਹੈਗੇ, ਵਿੱਚ ਨਹੀਂ ਬੰਨ੍ਹਦੇ।
ਜਿਵੇਂ ਉਹ ਅਸੀਂ ਦੇਖ ਸਕਦੇ ਹਾਂ ਵੀ ਤੁਹਾਡੀ ਇੱਕ ਗਾਂ ਅਲੱਗ ਬੰਨੀ ਹੋਈ ਆ, ਇਹਦਾ ਟਰੀਟਮੈਂਟ ਚੱਲ ਰਿਹਾ ਹੋਊਗਾ, ਹੈ ਨਾ ਜੀ?
ਹਾਂ ਬਾਈ ਜੀ, ਉਹਨੂੰ ਹਾਂ ਇਹਦਾ ਟਰੀਟਮੈਂਟ ਚੱਲ ਰਿਹਾ ਬਾਈ ਜੀ। ਇਹਨੂੰ ਮਸਟਾਈਟਸ ਦੀ ਦਿੱਕਤ ਆ ਗਈ ਸੀ ਕੱਲ੍ਹ ਸ਼ਾਮ ਨੂੰ, ਅਤੇ ਕੱਲ੍ਹ ਸ਼ਾਮ ਨੂੰ ਟਰੀਟਮੈਂਟ ਹੋਇਆ, ਅੱਜ ਸ਼ਾਮ ਨੂੰ ਕਰਾਂਗੇ।
ਠੀਕ,
ਉਸ ਤੋਂ ਬਾਅਦ ਜਿੰਨਾ ਚਿਰ ਇਹ ਬਿਲਕੁਲ ਠੀਕ ਨਹੀਂ ਹੁੰਦੀ, ਇਹਦੀ ਚਵਾਈ ਆਪਾਂ ਹੱਥ 'ਤੇ ਹੀ ਕਰਾਂਗੇ, ਮਸ਼ੀਨ 'ਤੇ ਨਹੀਂ ਕਰਦੇ, ਤਾਂ ਕਿ ਆਪਣੀਆਂ ਦੂਜੀਆਂ ਗਾਵਾਂ ਨੂੰ ਦਿੱਕਤ ਨਾ ਆਵੇ ਜਾਂ ਦੂਜੀਆਂ ਗਾਵਾਂ ਦੇ ਵਿੱਚ ਛੱਡਾਂਗੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਠੀਕ,
ਤਾਂ ਕਰਕੇ ਇਹਨੂੰ ਇੱਥੇ ਹੀ ਰੱਖਾਂਗੇ ਆਪਾਂ 3 ਦਿਨ 4 ਦਿਨ, ਜਿੰਨੇ ਦਿਨ ਇਹ ਪ੍ਰੋਪਰ ਠੀਕ ਨਹੀਂ ਹੁੰਦੀ। ਇਹਦਾ ਦੁੱਧ ਆਪਾਂ ਚੈੱਕ ਕਰਾਵਾਂਗੇ, ਟੈਸਟ ਵੀ ਕਰਵਾਉਣੇ ਆਪਾਂ। ਜਿੰਨਾ ਚਿਰ ਇਹਦਾ ਦੁੱਧ ਨਹੀਂ ਸਹੀ ਆਉਂਦਾ ਤਾਂ ਆਪਾਂ ਉਹਨਾਂ ਦੇ ਵਿੱਚ ਨਹੀਂ ਰੱਖਦੇ ਇਹਨਾਂ ਨੂੰ, ਨਾ ਹੀ ਆਪਾਂ ਇਹਦੀ ਮਸ਼ੀਨ 'ਤੇ ਚਵਾਈ ਕਰੀਏ।
ਠੀਕ,
ਇਹਦਾ ਇਹ ਕਾਰਨ ਹੈ ਜੀ ਇਹਨੂੰ ਅਲੱਗ ਰੱਖਣ ਦਾ।
ਠੀਕ ਹੈ। ਬਾਈ ਜੀ, ਇੱਥੇ ਅਸੀਂ ਤੁਹਾਡੇ ਪ੍ਰੋਪਰ ਕੇਜ ਬਣੇ ਹੋਏ ਦੇਖ ਸਕਦੇ ਹਾਂ ਜੀ ਬੱਚੀਆਂ ਲਈ। ਇਹ ਦੇਖ ਕੇ ਸਾਡੇ ਮਨ ਵਿੱਚ ਇਹ ਸਵਾਲ ਆਉਂਦਾ ਵੀ ਤੁਸੀਂ ਬੱਚੀਆਂ ਦੀ ਸਾਂਭ ਸੰਭਾਲ ਕਿਵੇਂ ਕਰਦੇ ਹੋ ਜੀ, ਉਹਦੇ ਜਨਮ ਤੋਂ ਪ੍ਰੋਪਰ ਉਹਦੀ ਇੱਕ ਗਾਂ ਬਣਨ ਤੱਕ ਕਿਵੇਂ ਉਹਦੀ ਸਾਂਭ ਸੰਭਾਲ ਕਰਦੇ ਹੋ ਜੀ?
ਹਾਂਜੀ, ਜਨਮ ਵੇਲੇ ਬਾਈ ਜੀ ਆਪਾਂ ਬੱਚਿਆਂ ਨੂੰ ਡਾਇਰੈਕਟ ਕੇਜ ਦੇ ਵਿੱਚ ਹੀ ਪਾਉਣੇ ਆ। ਜਿਵੇਂ ਉਹ ਬੱਚੀ ਆਪਣੀ ਨਵੀਂ ਜਨਮੀ ਹੈ, ਉਹ ਸਾਹਮਣੇ ਛੋਟੇ ਕੇਜ ਦੇ ਵਿੱਚ ਆਪਾਂ ਉਹਨੂੰ ਬਿਲਕੁਲ ਛੋਟੇ ਕੇਜ ਦੇ ਵਿੱਚ ਰੱਖਿਆ ਹਫ਼ਤੇ ਤੱਕ।
ਹਾਂਜੀ, ਠੀਕ ਹੈ ਜੀ। ਹਾਂਜੀ,
ਹਫ਼ਤਾ ਆਪਾਂ ਉਹਨੂੰ ਕੁਛ ਨਹੀਂ ਦਿੰਦੇ, ਇਕੱਲਾ ਦੁੱਧ ਦੇਵਾਂਗੇ। ਉਸ ਤੋਂ ਬਾਅਦ ਆ ਵੱਡਾ ਕੇਜ ਤਿਆਰ ਹੋਈ ਜਾਂਦਾ ਉਹਦਾ, ਇਸ ਕੇਜ ਦੇ ਵਿੱਚ ਉਹਨੂੰ ਆਪਾਂ ਲਿਆਵਾਂਗੇ, ਇਹਦੇ ਵਿੱਚ ਉਹਨੂੰ ਫੀਡ ਦੇਵਾਂਗੇ ਅਤੇ 3 ਮਹੀਨੇ ਤੱਕ ਤਾਂ ਫੀਡ ਆਪਾਂ ਵਰਤਦੇ ਹਾਂ ਟਮਾਣਾ ਦੀ ਕਫ ਸਟਾਰਟਰ, ਉਹੀ ਦੇਵਾਂਗੇ।
ਹਾਂਜੀ,
ਉਹਦੇ ਵਿੱਚ ਥੋੜ੍ਹੀ ਬਹੁਤੀ ਤੂੜੀ ਅਤੇ ਨਾਲ ਪਲੱਸ ਦੁੱਧ। ਉਸ ਤੋਂ ਬਾਅਦ 3 ਮਹੀਨਿਆਂ ਬਾਅਦ ਆਪਾਂ ਇਹਨਾਂ ਦੀ ਡੀਵਾਰਮਿੰਗ ਰੈਗੂਲਰ ਕਰਦੇ ਰਹਿੰਦੇ ਹਾਂ, ਫਿਰ ਇਹਨਾਂ ਨੂੰ ਵੱਡੀਆਂ ਇੱਧਰ ਸ਼ਿਫਟ ਕਰ ਦਿੰਦੇ ਹੈਗੇ।
ਠੀਕ ਹੈ ਜੀ।
ਜਦੋਂ ਇਹ 3 ਤੋਂ ਪਲੱਸ ਹੋ ਜਾਂਦੀਆਂ, 3.5 ਮਹੀਨਿਆਂ ਦੀਆਂ, ਤਾਂ ਇਹਦੇ ਵਿੱਚ ਅਲੱਗ ਰੱਖਦੇ ਹਾਂ।
ਠੀਕ ਹੈ ਬਾਈ ਜੀ।
ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਵੱਡੀਆਂ ਹੁੰਦੀਆਂ ਜਾਂਦੀਆਂ ਤਾਂ ਅੱਗੇ ਲੈ ਕੇ ਜਾਂਦੇ ਹਾਂ।
ਇੱਧਰ ਤੁਸੀਂ ਕਾਫ ਸਟਾਰਟਰ ਪਾਉਂਦੇ ਹੋ ਅਤੇ ਉੱਧਰ ਤੁਸੀਂ ਫਿਰ ਕਿਹੜੀ ਫੀਡ ਵਰਤਦੇ ਹੋ ਜੀ ਉਹਨਾਂ ਲਈ?
ਉੱਧਰ ਬਾਈ ਜੀ ਟਮਾਣਾ ਦੀ ਹੇਫਰ ਵਰਤਦੇ ਹਾਂ ਆਪਾਂ।
ਤੁਸੀਂ ਸਾਰੀ ਟਵਾਣਾ ਦੀ ਸਟੇਜ ਬਾਈ ਸਟੇਜ ਉਹਦੀ ਏਜ ਮੁਤਾਬਕ ਫੀਡ ਵਰਤਦੇ ਹੋ।
ਹਾਂਜੀ ਬਾਈ, ਹਾਂਜੀ ਹਾਂਜੀ।
ਠੀਕ ਹੈ ਜੀ,
ਆਪਾਂ ਨੂੰ ਹੋ ਗਏ, ਵੈਸੇ ਮੈਨੂੰ ਹੀਫਰ 'ਤੇ ਤਾਂ ਬਹੁਤ ਵਧੀਆ ਰਿਜ਼ਲਟ ਮਿਲਿਆ ਟਮਾਣਾ ਦਾ, ਬਹੁਤ ਬੈਸਟ ਹੈ।
ਠੀਕ ਹੈ, ਠੀਕ ਹੈ ਬਾਈ ਜੀ,
ਆਪਾਂ ਲੰਮੇ ਸਮੇਂ ਤੋਂ ਵਰਤਦੇ ਹਾਂ ਅਤੇ ਮੈਂ ਜਿੰਨੀਆਂ ਕੱਟੀਆਂ ਝੋਟੀਆਂ ਤਿਆਰ ਕਰਦਾ ਜਾਂ ਵੱਛੀਆਂ, ਸਾਰੀਆਂ ਨੂੰ ਹੀਫਰ ਟਮਾਣਾ ਦੀ ਵਰਤਦਾ। ਜਨਮ ਤੋਂ ਲੈ ਕੇ ਆਪਾਂ ਐਂਡ ਤੱਕ ਟਮਾਣਾ ਹੀ ਵਰਤਦੇ ਹਾਂ।
ਠੀਕ ਹੈ ਬਾਈ। ਹਾਂਜੀ।
ਬਾਈ ਜੀ, ਡੇਅਰੀ ਫਾਰਮ ਦਾ ਕਿੱਤਾ ਇੱਕ ਬਹੁਤ ਹੀ ਵਧੀਆ ਕਿੱਤਾ ਜੀ।
ਹਾਂਜੀ ਬਾਈ ਜੀ,
ਇਹ ਪਰ ਇੱਕ ਸ਼ੌਂਕ ਵਾਲਾ ਬੰਦਾ ਹੀ ਕਰ ਸਕਦਾ ਜੀ ਇਹਨੂੰ।
ਬਿਲਕੁਲ ਬਾਈ ਜੀ, ਹਾਂ,
ਇਹਦੇ ਨਾਲ ਨਜਿੱਠਣਾ ਕੋਈ ਸੌਖੀ ਗੱਲ ਨਹੀਂ ਜੀ, ਕਿਉਂਕਿ ਇਹਦੇ ਲਈ ਨੀਂਦ ਵੀ ਛੱਡਣੀ ਪੈਂਦੀ ਹੈ।
ਸੌਖੀ ਗੱਲ ਨਹੀਂ, ਛੱਡਣੀ ਪੈਂਦੀ ਹੈ।
ਹਾਂਜੀ, ਅਤੇ ਬਹੁਤ ਸਖਤ ਮਿਹਨਤ ਕਰਨੀ ਪੈਂਦੀ ਹੈ ਜੀ।
ਹਾਂਜੀ,
ਪਰ ਜਿਹਨੂੰ ਇਹਦਾ ਸ਼ੌਂਕ ਆ ਜੀ, ਉਹਨੂੰ ਇਹ ਚੀਜ਼ ਨਹੀਂ ਮਹਿਸੂਸ ਹੁੰਦੀ।
ਇਹ ਤਾਂ ਹੈ ਹੀ। ਹਾਂਜੀ, ਕੋਈ ਵੀ ਕੰਮ ਹੈ ਸ਼ੌਂਕ ਤੋਂ ਹੀ ਸ਼ੁਰੂ ਹੁੰਦਾ ਜੀ,
ਜਿਵੇਂ ਹਾਂ, ਬਿਲਕੁਲ ਜੀ, ਸ਼ੌਂਕ ਤੋਂ ਹੀ ਸ਼ੁਰੂ ਹੁੰਦਾ ਜੀ। ਇਨਕਮ ਵੀ ਨਾਲ ਹੋਣੀ ਜ਼ਰੂਰੀ ਆ, ਪਰ ਸ਼ੌਂਕ ਇੱਕ ਮੇਨ ਹੈ ਜੀ ਇਹਦੇ ਵਾਸਤੇ, ਫੇਰ ਹੀ ਆਪਾਂ ਇਹ ਕਿੱਤਾ ਕਰ ਸਕਦੇ ਹਾਂ।
ਜ਼ਰੂਰੀ ਹੈ। ਹਾਂਜੀ ਹਾਂਜੀ
ਜਿਵੇਂ ਤੁਸੀਂ ਦੱਸਿਆ ਵੀ ਤੁਸੀਂ 2018-19 ਤੋਂ ਇਹ ਕਿੱਤਾ ਕਰ ਰਹੇ ਹੋ ਜੀ, ਤੁਹਾਨੂੰ ਉਦੋਂ ਤੋਂ ਲੈ ਕੇ ਹੁਣ ਤੱਕ ਕੀ ਕੀ ਇਹ 'ਚ ਸਮੱਸਿਆਵਾਂ ਆਈਆਂ ਜੀ, ਜਿਹੜੀਆਂ ਮੇਨ ਸਮੱਸਿਆਵਾਂ ਇਹਦੇ 'ਚ ਆਉਂਦੀਆਂ, ਅਤੇ ਕਿਵੇਂ ਤੁਸੀਂ ਉਹਨਾਂ ਦਾ ਹੱਲ ਕਰਿਆ ਜੀ?
ਹਾਂਜੀ। ਸਮੱਸਿਆਵਾਂ ਤਾਂ ਬਾਈ ਜੀ, ਵੱਡੀ ਜਿਹੜੀ ਸਮੱਸਿਆ ਹੈਗੀ ਉਹ ਤਾਂ ਮਸਟਾਈਟਸ ਦੀ ਆ, ਜਿਹਨੂੰ ਆਪਾਂ ਆਪਦੇ ਅਚਾਰ 'ਤੇ ਗੌਰ ਰੱਖ ਕੇ ਜਾਂ ਆਪਣੀ ਸ਼ੁਰੂ ਇਹ ਖੁਰਨੀ ਤੋਂ ਹੀ ਹੁੰਦੀ ਹੈ ਮਸਟਾਈਟਸ।
ਹਾਂਜੀ। ਹਾਂਜੀ।
ਜੇ ਆਪਾਂ ਖੁਰਨੀ ਦੇ ਵਿੱਚ ਆਪਣੀ ਸਾਫ਼ ਸਫਾਈ ਵਧੀਆ ਹੈਗੀ, ਅਚਾਰ ਆਪਾਂ ਸਹੀ ਲਿਆਉਣੇ ਹੈਗੇ, ਕੋਈ ਉੱਲੀ ਵਾਲਾ ਨਹੀਂ ਪੈਂਦਾ, ਉਹਦੇ ਨਾਲ ਬਹੁਤ ਹੱਦ ਤੱਕ ਇਹ ਹੱਲ ਹੋ ਜਾਂਦੀ ਹੈਗੀ।
ਹੂੰ।
ਪਰ ਫਿਰ ਵੀ ਕਦੇ ਨਾ ਕਦੇ ਦਿੱਕਤ ਆਉਂਦੀ ਹੈਗੀ। ਅਤੇ ਉਹ ਐਂ ਆ ਵੈਸੇ ਵੀ ਕੋਈ ਐਡੀ ਡਰ ਵਾਲੀ ਗੱਲ ਨਹੀਂ ਵੀ ਮਸਟਾਈਟਸ ਆਉਂਦੀ ਆਪਾਂ ਗਾਵਾਂ ਰੱਖੋ ਹੀ ਨਾ, ਇਹ ਨਹੀਂ ਗੱਲ ਹੈਗੀ। ਜਾਂ ਕੋਈ ਆਪਾਂ ਨੂੰ ਸਲਾਹ ਦੇ ਦੇ ਵੀ ਗਾਵਾਂ ਨਾ ਰੱਖੋ, ਇਹ ਰਿਪੀਟ ਕਰ ਜਾਂਦੀਆਂ ਨੇ। ਦਿੱਕਤ ਆਉਂਦੀ ਆ ਜੇ ਆਪਣੇ ਕੋਲੇ 20 ਪਸ਼ੂ ਨੇ ਤਾਂ ਆਪਣੇ ਕੋਲੇ ਹੋ ਸਕਦਾ ਇੱਕ ਪਸ਼ੂ ਰਿਪੀਟ ਕਰ ਜੇ ਜਾਂ ਦੋ ਕਰ ਜਾਣ, ਉਹ ਆਪਣੀ ਮੈਨੇਜਮੈਂਟ 'ਤੇ ਆ। ਜੇ ਆਪਣੀ ਮੈਨੇਜਮੈਂਟ ਸਹੀ ਆ, ਆਪਣੀ ਫੀਡ ਸਹੀ ਹੈ ਅਤੇ ਆਪਣੀ ਸਾਂਭ ਸੰਭਾਲ ਸਹੀ ਆ, ਸ਼ਾਇਦ ਉਹ ਵੀ ਰਿਪੀਟ ਨਹੀਂ ਕਰਦੀਆਂ। ਅਤੇ ਬਾਕੀ ਜਿਹੜੀ ਮਸਟਾਈਟਸ ਦੀ ਆ, ਉਹਦਾ ਹੱਲ ਸਭ ਤੋਂ ਵੱਡਾ ਤਾਂ ਹੈਗਾ ਆਪਾਂ ਥਣ ਡਿੱਪ ਕਰੋ। ਅਸੀਂ ਹੁਣ ਡੇਲੀ ਡਿੱਪ ਕਰਦੇ ਆਂਗੇ, ਪਰ ਫਿਰ ਵੀ ਆ ਜਾਂਦੀ ਹੈ ਦਿੱਕਤ, ਜਿਵੇਂ ਉਹ ਇੱਕ ਗਾਂ ਨੂੰ ਆ ਗਈ, ਪਰ ਜੇ ਮਹੀਨੇ ਦੇ ਵਿੱਚ ਇੱਕ ਕੇਸ ਆਉਂਦਾ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਕੋਈ ਇਹ ਨਹੀਂ ਹੈਗੀ ਵੀ ਆਪਾਂ ਕੰਮ ਹੀ ਛੱਡ ਦਿਓ ਜਾਂ ਆਪਾਂ ਇਸ ਕੰਮ ਨੂੰ ਐਂ ਕਹਿ ਦਿਓ ਵੀ ਮਸਟਾਈਟਸ ਕਾਰਨ ਇਹ ਤਾਂ ਫੇਲ ਹੋ ਜਾਊਗਾ।
ਠੀਕ ਹੈ। ਹਾਂਜੀ।
ਉਹ ਇੱਕ ਕੇਸ ਆ ਜਾਂਦਾ ਇੱਕ ਮਹੀਨੇ ਦੇ ਵਿੱਚ, ਕੋਈ ਵੱਡੀ ਗੱਲ ਨਹੀਂ, ਅਤੇ ਨਜਿੱਠਿਆ ਜਾ ਸਕਦਾ ਉਹਦੇ ਨਾਲ, ਕੋਈ ਐਡਾ ਰਿਸਕ ਵਾਲਾ ਕੰਮ ਨਹੀਂ ਹੈਗਾ।
ਠੀਕ ਹੈ ਜੀ।
ਜਿਹਨੇ ਸ਼ੁਰੂ ਕਰਨਾ ਗਾ ਬਹੁਤ ਵਧੀਆ ਗਾ, ਆਪਾਂ ਤਾਂ ਇਹੀ ਸਲਾਹ ਦੇਵਾਂਗੇ ਸ਼ੌਂਕ ਨਾਲ ਸ਼ੁਰੂ ਕਰੇ, 2-3 ਗਾਵਾਂ ਤੋਂ ਸ਼ੁਰੂਆਤ ਕਰੇ ਅਤੇ ਵਧੀਆ ਗਾ ਕਾਰੋਬਾਰ, ਬਹੁਤ ਸੋਹਣਾ ਗਾ। ਜੇ ਸਟਾਰਟਿੰਗ ਕਰਨੀ ਆ ਤਾਂ ਵਧੀਆ ਪ੍ਰੋਫਿਟ ਲੈਣਾ ਤਾਂ ਬੰਦਾ ਲੋਕਲ ਸੇਲ ਆਪ ਖੁਦ ਕਰੇ ਸਟਾਰਟਿੰਗ ਦੇ ਵਿੱਚ।
ਠੀਕ ਹੈ। ਹਾਂਜੀ। ਠੀਕ ਹੈ ਬਾਈ।
ਜੇ 3-4 ਗਾਵਾਂ ਨੇ ਤਾਂ ਸ਼ਹਿਰ ਦੇ ਵਿੱਚ ਜੇ ਆਪਾਂ ਦੁੱਧ ਪਾਵਾਂਗੇ, ਮਿਹਨਤ ਜ਼ਰੂਰ ਵੱਧ ਜਾਣੀ ਆ ਉਹਦੇ 'ਤੇ, ਪਰ ਉਹ 'ਚ ਪ੍ਰੋਫਿਟ ਵਧੀਆ ਮਿਲ ਜਾਂਦਾ ਆਪਾਂ ਨੂੰ।
ਹੂੰ। ਹਾਂਜੀ।
ਜਿੱਥੇ 6 ਗਾਵਾਂ ਨੇ ਕਮਾਈ ਦੇਣੀ ਹੈ ਤਾਂ ਆਪਾਂ ਨੂੰ 3 ਜਾਂ 4 ਹੀ ਦੇ ਸਕਦੀਆਂ ਨੇ ਉਹਦੇ ਵਿੱਚ।
ਹੂੰ।
ਰੇਟ ਵਧੀਆ ਮਿਲ ਜਾਂਦਾ ਆਪਾਂ ਨੂੰ, ਜਾਣਕਾਰੀ ਵੀ ਮਿਲਦੀ ਹੈ ਸ਼ਹਿਰ 'ਚੋਂ। ਅਤੇ ਘੱਟੋ ਘੱਟ 150 ਲੀਟਰ ਤੱਕ ਤਾਂ ਮੇਰੀ ਤਾਂ ਇਹੀ ਸਲਾਹ ਗੀ ਕਿ ਸ਼ਹਿਰ 'ਚ ਦੁੱਧ ਆਪਾਂ ਖੁਦ ਸਪਲਾਈ ਕਰੀਏ ਵੱਧ ਤੋਂ ਵੱਧ, 150 ਲੀਟਰ ਤੱਕ ਤਾਂ ਕਰੋ ਹੀ ਕਰੋ। ਜੇ 150 ਤੋਂ ਆਪਣਾ ਘੱਟ ਦੁੱਧ ਹੈ, ਆਪਾਂ ਵੇਰਕਾ ਨੂੰ ਜਾਂ ਕਿਸੇ ਵੀ ਸੁਸਾਇਟੀ ਨੂੰ ਦੇਵਾਂਗੇ ਤਾਂ ਉਹਦੇ ਵਿੱਚ ਆਪਾਂ ਨੂੰ ਪ੍ਰੋਫਿਟ ਨਹੀਂ ਹੋਣਾ। ਪ੍ਰੋਫਿਟ ਆਪਾਂ ਨੂੰ ਜਿੰਨਾ ਕੁ ਆਪਾਂ ਨੂੰ ਪ੍ਰੋਫਿਟ ਹੋਣਾ ਗਾ ਉਹ ਮਾਇਨੇ ਨਹੀਂ ਰੱਖਦਾ ਫਿਰ। ਜਾਂ ਤਾਂ ਆਪਣੇ ਕੋਲ 400-500 ਲੀਟਰ ਦੁੱਧ ਆ, ਉਹਦੇ ਵਿੱਚੋਂ ਆਪਾਂ ਨੂੰ ਪ੍ਰੋਫਿਟ ਹੋ ਗਿਆ, ਆਪਣੇ ਖਰਚੇ ਨਿਕਲਦੇ ਆ ਸਾਰੇ, ਮਾਰਜਨ ਥੋੜ੍ਹਾ ਰਹਿ ਜਾਂਦਾ ਫਿਰ।
ਹਾਂਜੀ, ਉਹਦੇ 'ਚ ਮਾਰਜਨ ਥੋੜ੍ਹਾ ਰਹਿ ਜਾਂਦਾ ਆਪਾਂ ਨੂੰ, ਜਿਵੇਂ ਫੀਡ ਦੇ ਰੇਟ ਬਹੁਤ ਜ਼ਿਆਦਾ ਵੱਧ ਰਹੇ ਆ ਅਤੇ ਹੋਰ ਬਹੁਤ ਖਰਚੇ ਪੈਂਦੇ ਜੀ ਇਹਦੇ ਵਿੱਚ।
ਹਾਂਜੀ ਹਾਂਜੀ, ਫਿਰ ਉੱਥੇ ਆ ਕੇ ਆਪਾਂ ਨੂੰ ਸੰਤੁਸ਼ਟੀ ਨਹੀਂ ਹੁੰਦੀ। ਆਪਾਂ ਨੂੰ ਇਹ ਹੁੰਦਾ ਕਿ ਇਹਦੇ ਵਿੱਚੋਂ ਤਾਂ 20,000 ਹੀ ਬਚਦਾ ਗਾ, ਤਾਂ ਫਿਰ ਆਪਾਂ ਕਹਿ ਦਿੰਦੇ ਇਹ ਤਾਂ ਕੰਮ ਕੋਈ ਬਾਹਲਾ ਚੰਗਾ ਨਹੀਂ ਗਾ, ਇਹਦੇ ਵਿੱਚੋਂ ਕਮਾਈ ਬਹੁਤ ਥੋੜ੍ਹੀ ਹੈਗੀ।
ਹੂੰ। ਹਾਂਜੀ।
ਅਤੇ ਥੋੜ੍ਹੀ ਮਿਹਨਤ ਹੈਗੀ ਹੈਗੀ। ਮੈਨੂੰ 2018 ਤੋਂ ਆਪਾਂ ਸਟਾਰਟ ਹੀ ਸ਼ਹਿਰ ਤੋਂ ਕੀਤਾ ਸੀਗਾ, ਅਤੇ ਡਬਲ ਰੇਟ ਹੀ ਮਿਲਦਾ ਸੀ ਉਸ ਟਾਈਮ ਤਾਂ ਜਦੋਂ ਆਪਾਂ ਸਟਾਰਟ ਕੀਤਾ ਗਾ। ਉਦੋਂ ਪਿੰਡ 'ਚ ਸ਼ਾਇਦ 20 ਕੁ ਰੁਪਏ ਦੁੱਧ ਸੀਗਾ ਗਾਵਾਂ ਦਾ, ਅਤੇ ਮੈਂ ਸਟਾਰਟਿੰਗ ਹੀ ਉੱਥੇ 40 ਰੁਪਏ ਤੋਂ ਕੀਤੀ ਸੀਗੀ।
ਹਾਂਜੀ। ਠੀਕ ਹੈ ਬਾਈ ਜੀ।
ਆਪਣੀ ਕੁਆਲਿਟੀ ਬਹੁਤ ਵਧੀਆ ਸੀਗੀ ਅਤੇ ਡਬਲ ਹੋ ਗਿਆ ਸੀਗਾ ਪੇਮੈਂਟ ਜਿੰਨੀ ਆਪਾਂ ਨੂੰ ਆਉਂਦੀ ਸੀ। ਜੇ ਵੇਰਕਾ ਤੋਂ ਆਪਾਂ 40,000 ਮਹੀਨਾ ਲੈਂਦੇ ਸੀ ਤਾਂ ਉੱਧਰੋਂ ਆਪਾਂ ਨੂੰ ਮਹੀਨੇ ਦਾ 80,000 ਆਉਣ ਲੱਗ ਗਿਆ, ਸਾਰੇ ਖਰਚੇ ਨਿਕਲਣ ਲੱਗ ਗਏ। ਇੱਥੇ ਆਪਾਂ ਇੱਕ ਬੰਦਾ ਰੱਖ ਲਿਆ ਲੇਬਰ ਵਾਲਾ। ਅਤੇ ਇਹ ਚੀਜ਼ ਆ ਵੀ ਜੇ ਆਪਾਂ ਸਟਾਰਟਿੰਗ ਕਰਨੀ ਆ ਤਾਂ ਸਟਾਰਟਿੰਗ ਸ਼ਹਿਰ ਤੋਂ ਕਰੋ, ਖੁਦ ਸੇਲ ਕਰੀਏ ਤਾਂ ਬਹੁਤ ਸੋਹਣੀ ਗੱਲ ਹੈਗੀ।
ਹਾਂਜੀ।
ਛੇਤੀ ਬੰਦਾ ਤਰੱਕੀ ਕਰਦਾ, ਛੇਤੀ ਕਾਮਯਾਬ ਹੋ ਜਾਂਦਾ।
ਠੀਕ। ਬਾਈ ਜੀ, ਜੇ ਆਪਾਂ ਫਾਰਮ ਵਿੱਚ ਇਨਕਮ ਦੀ ਗੱਲ ਕਰੀਏ, ਕਿਉਂਕਿ ਇਨਕਮ ਕਰਕੇ ਆਪਾਂ ਇਹ ਕੰਮ ਕਰਦੇ ਹਾਂ ਵੀ ਆਪਾਂ ਨੂੰ ਇਹ 'ਚੋਂ ਦੋ ਪੈਸੇ ਬਚਣ, ਇਹ 'ਚੋਂ ਕਿੰਨੇ ਪਰਸੈਂਟ ਤੁਹਾਨੂੰ ਬਚਤ ਹੋ ਜਾਂਦੀ ਹੈ ਜੀ ਖਰਚੇ ਕੱਢ ਕੇ?
ਹਾਂਜੀ, ਕੰਮ ਸ਼ੁਰੂ ਕਰ। ਹਾਂਜੀ, ਬਚਤ ਬਾਈ ਜੀ ਇਹਦੀ ਸਭ ਤੋਂ ਵੱਡੀ ਤਾਂ ਹੈਗੀ ਆ ਵੀ ਜੇ ਆਪਾਂ ਇਹਦੇ ਖਰਚੇ ਫੀਡ ਵਗੈਰਾ ਮੇਨਟੇਨ ਕਰਕੇ ਪਾਵਾਂਗੇ, ਬਚਤ ਤਾਂ ਸ਼ੁਰੂ ਤੋਂ ਉੱਥੋਂ ਹੋਣੀ ਹੈ।
ਹੂੰ।
ਫਿਰ ਜੇ ਆਪਾਂ ਕਿਸੇ ਕੰਪਨੀ ਨੂੰ ਦੁੱਧ ਦਿੰਦੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਮਾਰਜਨ ਆ ਜਿਹੜਾ ਘੱਟ ਜਾਂਦਾ ਗਾ। ਜਿਵੇਂ ਉਹਦੇ ਵਿੱਚ ਆਪਾਂ ਨੂੰ 20% ਮਾਰਜਨ ਕਹਿ ਸਕਦੇ ਹੈਗੇ। ਮੇਰਾ ਆਈਡੀਆ ਸ਼ਾਇਦ ਹੋਰਾਂ ਦਾ ਵੱਧ ਘੱਟ ਹੋਵੇ, ਆਪਾਂ ਉਹਦੇ ਬਾਰੇ ਨਹੀਂ ਕੁਛ ਕਹਿ ਸਕਦੇ।
ਤੁਹਾਡੇ ਮੁਤਾਬਕ ਵੀ ਜੇ ਆਪਾਂ ਪ੍ਰਾਈਵੇਟ ਕੰਪਨੀ ਨੂੰ ਦੁੱਧ ਪਾਉਂਦੇ ਹਾਂ ਤਾਂ 20-25% ਬਚਤ ਅਤੇ 75% ਉਹ 'ਚ ਖਰਚੇ ਹੋ ਜਾਂਦੇ।
ਮੇਰੇ ਮੁਤਾਬਕ ਹਾਂ ਖਰਚੇ ਹੋ ਜਾਂਦੇ। ਹਾਂਜੀ, ਅਤੇ ਜੇਕਰ ਆਪਾਂ ਖੁਦ ਸੇਲ ਕਰੀਏ ਦੁੱਧ, ਉਹਦੇ ਪ੍ਰੋਡਕਟ ਬਣਾ ਕੇ ਕਹਿ ਲਓ, ਵੈਸੇ ਪ੍ਰੋਡਕਟ ਬਣਾ ਕੇ ਹੋ ਜਾਣ ਤਾਂ ਉਹਦੇ ਵਰਗੀ ਤਾਂ ਰੀਸ ਹੀ ਨਹੀਂ ਗੀ, ਉਹ ਤਾਂ ਸਭ ਤੋਂ ਵੱਡੀ ਚੀਜ਼ ਹੈ।
ਠੀਕ ਹੈ ਬਾਈ ਜੀ। ਬਿਲਕੁਲ ਜੀ।
ਅਤੇ ਪਰ ਜੇਕਰ ਆਪਾਂ ਡਾਇਰੈਕਟ ਦੁੱਧ ਵੀ ਸੇਲ ਕਰਦੇ ਹਾਂ ਤਾਂ ਦੁੱਧ ਦੇ ਵਿੱਚੋਂ ਵੀ ਆਪਾਂ ਨੂੰ 35% ਮੈਂ ਕਹਿ ਸਕਦਾ ਕਿ 35% ਆਪਾਂ ਨੂੰ ਬਚਤ ਹੋ ਜਾਂਦੀ ਹੈਗੀ ਆਪਾਂ ਜੇ ਖੁਦ ਜਾ ਕੇ ਸੇਲ ਕਰੀਏ।
ਹਾਂਜੀ। ਠੀਕ ਹੈ ਬਾਈ ਜੀ।
ਅਤੇ ਗੱਲ ਕੋਈ ਬਹੁਤੀ ਵੱਡੀ ਨਹੀਂ, ਬਹੁਤ ਬੰਦੇ ਡਰ ਜਾਂਦੇ ਆ ਕਿ ਯਾਰ ਮੇਰੇ ਨਾਲ ਜਿੰਨੇ ਕੁ ਸੀਗੇ ਸਾਰੇ ਇਹ ਕਹਿੰਦੇ ਸੀ ਕਿ ਯਾਰ ਇਹ ਤਾਂ ਤੂੰ ਪੰਗਾ ਲੈ ਲਿਆ, ਇਹ ਦੁੱਧ ਦਿਨ ਤਾਂ ਚੜ੍ਹਿਆ ਹੀ ਰਹਿੰਦਾ ਗਾ, ਮੀਂਹ ਵੀ ਆਊ, ਵਿਆਹ ਸ਼ਾਦੀਆਂ ਵੀ ਆਉਣਗੀਆਂ, ਅੱਜ ਤੱਕ ਕੋਈ ਦਿੱਕਤ ਨਹੀਂ ਆਈ। ਮੈਂ ਸ਼ਹਿਰ ਦੇ ਵਿੱਚ ਦੁੱਧ ਪਾਉਂਦੇ ਨੂੰ ਮੈਨੂੰ 9 ਸਾਲ ਹੋ ਗਏ। 9 ਸਾਲਾਂ ਦੇ ਵਿੱਚ ਮੈਂ ਹਰ ਵਿਆਹ 'ਤੇ ਜਾਂਦਾ, ਹਰ ਖੁਸ਼ੀ ਗਮੀ ਅਟੈਂਡ ਕਰਦੇ ਹੈਗੇ।
ਹਾਂਜੀ, ਹੁਣ ਤਾਂ ਅਸੀਂ ਦੇਖ ਸਕਦੇ ਹਾਂ ਤੁਹਾਡੇ ਕੋਲ ਇੱਕ ਲੇਬਰ ਵਾਲਾ ਵੀ ਬੰਦਾ ਰੱਖਿਆ ਹੋਇਆ ਜੀ।
ਹਾਂ ਹਾਂ ਬਾਈ ਜੀ, ਅਤੇ ਵੀ
ਸਟੈਪ ਬਾਏ ਸਟੈਪ ਹੀ ਇਹ ਕੰਮ ਅੱਗੇ ਨੂੰ ਜਾਂਦਾ ਜੀ। ਸ਼ੁਰੂ 'ਚ ਆਪਾਂ ਨੂੰ ਤੁਸੀਂ ਵੀ ਖੁਦ ਮਿਹਨਤ ਕੀਤੀ ਹੋਊਗੀ ਜਦੋਂ ਕੰਮ ਸ਼ੁਰੂ ਕਰਿਆ ਜੀ।
ਹਾਂਜੀ ਹਾਂ ਬਾਈ ਜੀ, ਸ਼ੁਰੂ 'ਚ 3 ਸਾਲ ਪੂਰੀ ਮਿਹਨਤ ਕੀਤੀ ਹੈਗੀ।
ਹਾਂਜੀ।
ਅਤੇ ਇਹ ਚੀਜ਼ ਆ ਵੀ ਜੇ ਕਰ ਆਪਾਂ ਸ਼ਹਿਰ ਨਾਲ ਰੱਖਦੇ ਹਾਂ ਲਿੰਕ ਤਾਂ ਵਧੀਆ ਹੈਗਾ। ਮੇਰਾ ਹੁਣ ਦੁੱਧ ਵੇਰਕਾ ਪਲਾਂਟ 'ਚ ਵੀ ਜਾਣ ਲੱਗ ਗਿਆ 200 ਲੀਟਰ, ਪਰ ਮੈਂ ਫਿਰ ਵੀ ਸ਼ਹਿਰ ਵਾਲਾ ਕੰਮ ਛੱਡਿਆ ਨਹੀਂ ਗਾ, ਉਹਨੂੰ ਆਪਾਂ ਨਾਲ ਨਾਲ ਰੈਗੂਲਰ ਕਰਾਂਗੇ ਕਿ ਜੇ ਉਹ ਛੱਡਤਾ ਤਾਂ ਸ਼ਾਇਦ ਕਿਸੇ ਕੰਪਨੀ ਨੂੰ ਦੁੱਧ ਦਿੰਦੇ ਹਾਂ ਤਾਂ ਇਹ ਨਹੀਂ ਪਤਾ, ਜਿਵੇਂ ਕਰੋਨਾ ਮਹਾਂਮਾਰੀ ਆਈ ਸੀ ਅਤੇ ਉਦੋਂ ਕਿਸੇ ਵੀ ਕੰਪਨੀ ਨੇ ਦੁੱਧ ਨਹੀਂ ਖਰੀਦਿਆ, ਪਰ ਸਾਡਾ ਜਿਹੜਾ ਲੋਕਲ ਸੇਲ ਸੀ ਘਰਾਂ ਦੇ ਵਿੱਚ, ਅਸੀਂ ਡੇਲੀ ਉਹ ਸੇਲ ਹੋ ਜਾਂਦਾ ਸੀਗਾ ਅਤੇ ਸਾਡਾ ਕੋਈ ਘਾਟਾ ਨਹੀਂ ਕਹਿ ਸਕਦੇ ਵੀ ਸਾਡਾ ਵਧੀਆ ਚੱਲੀ ਗਿਆ ਉਸ ਟਾਈਮ ਵੀ।
ਬਿਲਕੁਲ। ਬਿਲਕੁਲ।
ਵੀ ਇਹੋ ਜਿਹੀ ਕੋਈ ਮਹਾਂਮਾਰੀ ਆ ਜੇ ਜਾਂ ਕੋਈ ਵੀ ਦਿੱਕਤ ਆ ਜੇ ਤਾਂ ਆਪਣਾ ਓਨਾ ਕੁ ਦੁੱਧ ਲੱਗਦਾ ਹੋਵੇ, ਵੀ ਇਹ ਨਾ ਹੋਵੇ ਕਿ ਆਪਣੇ ਕੋਲ 1000 ਲੀਟਰ ਦੁੱਧ ਆ ਅਤੇ ਜਿੱਦਣ ਆਪਣੇ ਕੋਈ ਲੋਕਡਾਊਨ ਲੱਗ ਗਿਆ ਸੀਗਾ ਅਤੇ ਪਾਉਣ ਨੂੰ ਥਾਂ ਨਹੀਂ ਹੈ ਸੀਗਾ।
ਬਿਲਕੁਲ। ਬਿਲਕੁਲ ਜੀ, ਆਪਾਂ ਜੇ ਕਿਸੇ ਇੱਕ ਫਾਰਮ 'ਤੇ ਡਿਪੈਂਡ ਰਹਾਂਗੇ ਤਾਂ ਆਪਾਂ ਨੂੰ ਉਹ 'ਚ ਰਿਸਕ ਹੈ ਜੀ।
ਹਾਂਜੀ, ਹਾਂ, ਬਹੁਤ ਵੱਡਾ ਰਿਸਕ ਹੈ ਜੀ।
ਹਾਂਜੀ, ਜਿਵੇਂ ਤੁਸੀਂ ਡੋਰ ਟੂ ਡੋਰ ਸਪਲਾਈ ਕਰ ਰਹੇ ਹੋ, ਉਹ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਆ ਜੀ, ਉਹਨਾਂ ਨੂੰ ਡੇਲੀ ਦੁੱਧ ਦੀ ਜ਼ਰੂਰਤ ਆ ਅਤੇ ਕੰਪਨੀਆਂ ਨੇ ਆਪਣੇ ਫਾਇਦੇ ਨੁਕਸਾਨ ਦੇਖ ਕੇ ਚੱਲਣਾ ਹੁੰਦਾ ਜੀ।
ਹਾਂਜੀ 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 ਹਾਂਜੀ।
ਇਸ ਤਰ੍ਹਾਂ ਜੇ ਆਪਾਂ ਡਾਇਰੈਕਟ ਸੇਲ ਕਰਾਂਗੇ ਤਾਂ ਉਹ ਆਪਾਂ ਨੂੰ ਜ਼ਿਆਦਾ ਫਾਇਦੇਮੰਦ ਹੈ ਜੀ।
ਉਹ ਜ਼ਿਆਦਾ ਫਾਇਦੇਮੰਦ ਆ, ਪ੍ਰੋਫਿਟ ਵੀ ਜ਼ਿਆਦਾ ਆ, ਫਾਇਦੇਮੰਦ ਵੀ ਜ਼ਿਆਦਾ ਆ ਬਾਈ।
ਜੇ ਕੋਈ ਆਪਣਾ ਵੀਰ ਆਪਣੀ ਵੀਡੀਓ ਦੇਖ ਕੇ ਇਹ ਕੰਮ ਸ਼ੁਰੂ ਕਰਨਾ ਚਾਹੇ, ਉਹਦੇ ਬਾਰੇ ਤੁਸੀਂ ਕੀ ਸਲਾਹ ਦੇਣੀ ਚਾਹੋਗੇ?
ਹਾਂਜੀ, ਉਹਦੇ ਬਾਰੇ ਬਾਈ ਜੀ ਮੇਰੀ ਤਾਂ ਇਹ ਸਲਾਹ ਹੈਗੀ ਵੀ ਸਟਾਰਟਿੰਗ ਦੇ ਵਿੱਚ ਪਸ਼ੂ ਭਾਵੇਂ ਥੋੜ੍ਹੇ ਰੱਖ ਲਓ, ਉਹਨਾਂ ਦੀ ਸਾਂਭ ਸੰਭਾਲ ਖੁਦ ਕਰੋ ਤਾਂ ਕਿ ਆਪਾਂ ਨੂੰ ਇਹਦੇ ਬਾਰੇ ਨੌਲੇਜ ਆ ਜਾਵੇ ਵਧੀਆ।
ਬਿਲਕੁਲ ਜੀ।
ਫਿਰ ਆਪਾਂ ਜਦੋਂ ਪਸ਼ੂ ਵੱਧ ਗਏ ਆਪਾਂ ਲੇਬਰ ਰੱਖ ਲਓ, ਤਾਂ ਵੀ ਕੋਈ ਦਿੱਕਤ ਨਹੀਂ। ਅਤੇ ਸਪਲਾਈ, ਮੇਰੀ ਅਪੀਲ ਆ ਕਿ ਸਪਲਾਈ ਆਪਾਂ ਖੁਦ ਕਰੀਏ। ਮੈਂ ਕੰਪਨੀ ਨੂੰ ਵੀ ਦੁੱਧ ਸੇਲ ਕਰਦਾ, ਮੈਂ ਸਪਲਾਈ ਵੀ ਕਰਦਾ। ਮੈਨੂੰ ਸਪਲਾਈ ਵਾਲੇ ਤੋਂ ਬਹੁਤ ਖੁਸ਼ੀ ਹੈਗੀ, ਉਹਦੇ ਵਿੱਚ ਮਿਹਨਤ ਮੈਨੂੰ ਜ਼ਿਆਦਾ ਆ।
ਠੀਕ ਹੈ ਬਾਈ ਜੀ।
ਵੈਸੇ ਕੰਪਨੀ ਵਾਲਾ ਤਾਂ ਇੱਥੋਂ ਗੱਡੀ ਆਜੂ, ਚੱਕ ਕੇ ਲੈ ਜੂ, ਮੈਨੂੰ ਉਹ 'ਚ ਟੈਨਸ਼ਨ ਕੋਈ ਨਹੀਂ, ਪਰ ਉਹਦੇ ਵਿੱਚ ਟੈਨਸ਼ਨ ਜ਼ਰੂਰ ਆ। ਉਹਦੇ ਵਿੱਚ ਆਪਾਂ ਖੁਸ਼ ਵੀ ਆ ਕਿ ਮੈਨੂੰ ਹਾਂ ਮੇਰੀ ਚੀਜ਼ ਦਾ ਮੁੱਲ ਮਿਲ ਰਿਹਾ ਗਾ।
ਠੀਕ ਹੈ ਜੀ।
ਬਹੁਤ ਵਧੀਆ ਪ੍ਰੋਫਿਟ ਮਿਲਦਾ ਆਪਾਂ ਨੂੰ ਸ਼ਹਿਰ ਦੇ ਵਿੱਚ ਦੁੱਧ ਸੇਲ ਕਰਨਾ ਬਾਈ।
ਠੀਕ ਹੈ ਬਾਈ। ਬਾਈ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਜੀ।
ਹਾਂਜੀ,
ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਬਾਈ।
ਠੀਕ ਹੈ ਬਾਈ ਜੀ।